ਮੈਂ ਪੜ੍ਹਿਆ ਅੱਜ ਹੀ ਪੜ੍ਹਿਆ, ਸਵੇਰੇ ਪੜ੍ਹਿਆ ਮੈਂ। ਗੁਰੂ ਦਾ ਨਵਾਜਿਆ ਬੰਦਾ ਉਹ ਕਦੇ ਕਹਿ ਦੂਗਾ ਵੀ ਮੈਂ ਮਰ ਜਾਣਾ? ਵੀ ਮੈਂ ਕਹਿ ਕੀ ਰਿਹਾ, ਤੂੰ ਉਹ ਗੱਲ ਕਰ, ਤੂੰ ਆਪ ਦਾ ਵਿੱਚੋਂ ਕੱਢ ਕੱਢ ਕੇ ਜੱਗਬਾਣੀ ਵਾਲਾ ਬੰਦਾ ਜੀ, ਔਰ ਨਾਲ ਇੱਕ ਬੰਦਾ ਜਿਹਾ ਬਿਠਾ ਕੇ ਉਹਨੇ ਮੇਰੇ ਬਾਰੇ ਗੱਲ ਕੀਤੀ, ਉਹ ਜਨਾਨੀ ਵਾਲੀ ਗੱਲ ਜੀ ਫਲਾਨਾ। ਮੈਂ ਕਿਹਾ ਜੀ ਪਰ ਜਿੱਦਣ ਮੈਂ ਬੈਠੂੰਗਾ, ਮੈਨੂੰ ਇੰਟਰਵਿਊ ਕਰੋਗੇ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਕਿਹੜੇ ਭਾਅ ਵਿਕਦੀ ਹੈ। ਪਰ
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ satti, ਤੁਸੀਂ ਵੇਖ ਰਹੇ ਹੋ ਚੈਨਲ sattrang ਤੇ ਚੈਨਲ sattrang ਤੇ ਅੱਜ ਦਾ ਇਹ ਪੋਡਕਾਸਟ ਜਿਹੜਾ ਹੈ ਕਿ ਬਹੁਤ ਖਾਸ ਹੋਣ ਵਾਲਾ ਹੈ। ਖਾਸ ਇਸ ਕਰਕੇ ਕਿ ਅੱਜ ਦਾ ਇੱਕ ਫੇਵਰੇਟ ਮੇਰੇ ਪਰਸਨ ਬਾਪੂ yograj singh ਜੀ ਮੇਰੇ ਨਾਲ ਨੇ। ਖਾਸ ਇਸ ਕਰਕੇ ਕਿਉਂਕਿ ਉਹ ਅੱਜ ਇੰਡੀਆ 'ਚ ਨਹੀਂ ਬਲਕਿ UK ਤੋਂ ਮੇਰੇ ਨਾਲ ਜੁੜੇ ਹੋਏ ਨੇ। ਸੋ UK ਉਹ ਆਪਣੀ ਨਵੀਂ ਫਿਲਮ ਦੀ ਸ਼ੂਟ ਵਾਸਤੇ ਗਏ ਹੋਏ ਆ, ਦਸਤਾਰ ਫਿਲਮ ਆ ਰਹੀ ਹੈ ਜਿਹੜੀ, ਸੋ ਉਹਦੇ ਸ਼ੂਟ ਦੇ ਲਈ ਉਹ UK ਪਹੁੰਚੇ ਹੋਏ ਨੇ। ਸੋ ਉੱਥੋਂ ਉਹਨਾਂ ਦਾ ਸਵਾਗਤ ਕਰਦੇ ਪਹਿਲਾਂ। ਬਾਪੂ ਜੀ, ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
Yograj Singh ਸੁਪੁੱਤਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਗੁਰਪਿਤਾ, ਸੁਪੁੱਤਰ ਬਾਬਾ ਦੀਪ ਸਿੰਘ ਜੀ ਮਹਾਰਾਜ, ਫਤਿਹ ਕਬੂਲ ਕਰਿਓ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ। ਜੀ satti ਜੀ।
ਸਿਹਤ ਕਿਵੇਂ ਬਾਪੂ ਜੀ?
ਬਹੁਤ ਵਧੀਆ, ਚੜ੍ਹਦੀ ਕਲਾ। ਬਹੁਤ ਥੋੜ੍ਹਾ ਜਿਹਾ ਗਲਾ ਗੁਲਾ ਜਿਹਾ ਖਰਾਬ ਹੈਗਾ ਕਿਉਂਕਿ ਉਹ ਇੱਕ ਦੋ ਫੰਕਸ਼ਨ ਸੀ ਅਸੀਂ ਅਟੈਂਡ ਕਰਦੇ ਰਹੇ।
ਜੀ।
ਕੁਛ ਲੰਡਨ ਸੀ, ਉੱਥੇ ਸਾਊਥ ਹਾਲ ਗੁਰਦੁਆਰਾ ਜਿਹੜਾ ਸਭ ਤੋਂ ਪਹਿਲਾ ਗੁਰਦੁਆਰਾ ਬਣਿਆ ਉੱਥੇ ਬੁਲਾਇਆ ਸੀਗਾ ਬੱਚਿਆਂ ਨੇ।
ਜੀ, ਜੀ।
ਬੜਾ ਲੈਸਟਰ ਮੈਂ ਰਿਹਾ, ਮੇਰਾ ਪੁਰਾਣਾ ਯਾਰ satti, ਉਹ ਮੈਨੂੰ ਲੈ ਗਿਆ ਸੀ ਏਅਰਪੋਰਟ ਤੇ ਆ ਕੇ, ਬੜਾ ਪਿਆਰ ਕੀਤਾ ਬੱਚਿਆਂ ਨੇ ਸਾਰਿਆਂ ਨੇ। ਸੋ ਬਹੁਤ ਅੱਛਾ ਹੈ satti ਜੀ, ਤੁਸੀਂ ਸੁਣਾਓ?
ਬਸ ਠੀਕ ਹੈ ਜੀ। ਤੇ ਦਸਤਾਰ ਫਿਲਮ ਦਾ ਸ਼ੂਟ ਵਾਸਤੇ ਤੁਸੀਂ ਉੱਥੇ ਗਏ ਹੋ ਤੇ ਤੁਸੀਂ ਪਿਛਲੇ ਇੰਟਰਵਿਊ ਦੇ ਵਿੱਚ ਜ਼ਿਕਰ ਵੀ ਕੀਤਾ, ਬਹੁਤ ਪਿਆਰ ਦੇ ਰਹੇ ਨੇ ਉਸ ਇੰਟਰਵਿਊ ਨੂੰ ਵੀ ਆਪਣੀ ਨੂੰ, ਤੇ ਉਸ ਇੰਟਰਵਿਊ ਦੇ ਵੀ ਤੁਸੀਂ ਜ਼ਿਕਰ ਕੀਤਾ ਸੀਗਾ ਕਿ ਮੈਂ UK ਜਾ ਰਿਹਾ ਬਹੁਤ ਜਲਦੀ ਤੇ ਦਸਤਾਰ ਫਿਲਮ ਦੀ ਸ਼ੂਟ ਸ਼ੁਰੂ ਹੋਣ ਲੱਗੀ ਹੈ। ਸੋ ਕਿਵੇਂ ਚੱਲ ਰਿਹਾ ਜੀ ਸਾਰਾ ਕੁਝ ਉੱਥੇ?
ਬਹੁਤ ਵਧੀਆ, ਬੜਾ ਪਿਆਰ ਸਤਿਕਾਰ ਕਰਦੇ ਸਾਰੇ ਯੂਨਿਟ ਵਾਲੇ, ਵਾਈਟ ਹਿੱਲ ਵਾਲਿਆਂ ਬੜਾ ਰਿਗਾਰਡ ਕਰਦੇ ਆ, ਗੁਰਬੀਰ ਹੋਣੀ ਸਾਰੇ ਔਰ ਅਮਰ ਹੁੰਦਲ ਜੀ, ਸਾਰੇ ਬੰਦੇ ਬਹੁਤ ਸਤਿਕਾਰ ਪਿਆਰ ਕਰਦੇ ਆ।
ਜੀ,
ਰਾਈਟਰ ਸਵੇਰੇ ਮਿਲੇ ਸੀ, ਉਹਨਾਂ ਨਾਲ ਬੈਠ ਕੇ ਕਹਾਣੀ ਸੁਣ ਰਿਹਾ ਸੀ ਮੈਂ, ਤੇ ਸ਼ੂਟਿੰਗ ਚੱਲ ਰਹੀ ਹੈ ਬੜੀ ਅੱਛੀ।
ਹੂੰ
ਔਰ ਮੈਨੂੰ ਸਾਰੇ ਕਹਿ ਰਹੇ ਸੀ, ਕਹਿੰਦੇ ਜੀ ਬੜਾ ਸੁਭਾਅ 'ਚ ਫਰਕ ਪੈ ਗਿਆ, ਬੜਾ ਠਹਿਰਾਵ। ਮੈਂ ਕਿਹਾ ਹਾਂ, ਮੈਂ ਜ਼ਿਆਦਾ ਬੋਲਦਾ ਨਹੀਂ, ਜ਼ਿਆਦਾ ਕਰਦਾ ਨਹੀਂ, ਇਸ ਕਰਦਾ ਬੁਰਾ ਨਾ ਮੰਨਿਓ, ਮੇਰਾ ਸੁਭਾਅ ਹੀ ਕੁਛ ਇਹੋ ਜਿਹਾ ਹੋ ਗਿਆ।
ਹੂੰ
ਪਰ ਬਹੁਤ ਪਿਆਰ ਕੀਤਾ ਸਾਰਿਆਂ ਨੇ, ਪਹਿਲਾਂ ਵੀ ਕਰਦੇ ਆ, ਇੰਡਸਟਰੀ ਨੇ ਪਹਿਲਾਂ ਵੀ ਬਹੁਤ ਪਿਆਰ ਦਿੱਤਾ, ਹੁਣ ਵੀ ਬਹੁਤ ਪਿਆਰ ਦਿੱਤਾ।
ਜੀ।
ਔਰ ਮੈਂ ਸ਼ੁਕਰਗੁਜ਼ਾਰ ਹਾਂ ਉਸ ਗੁਰੂ ਮਹਾਰਾਜ ਦਾ, ਸੱਚੇ ਪਾਤਸ਼ਾਹ ਦਾਤਾਰ ਪਿਤਾ, ਤੂੰ ਇਸ ਗਰੀਬ ਨੂੰ ਬਹੁਤ ਕੁਝ ਦਿੱਤਾ, ਬਹੁਤ ਕੁਝ ਤੂੰ ਨਵਾਜਿਆ। ਇੰਨਾ ਜੋਗਾ ਮੈਂ ਸੀਗਾ ਨਹੀਂ ਜਿੰਨੀ ਮਹਾਰਾਜ ਤੂੰ ਦਾਤ ਬਖਸ਼ੀ। ਆਪ ਜੀ ਦਾ ਕੋਟਾਨ ਕੋਟ ਧੰਨਵਾਦ, ਗੁਰੂ ਘਰ ਦਾ, ਅਕਾਲ ਪੁਰਖ ਦਾ, ਸ਼ਹੀਦਾਂ ਸਿੰਘਾਂ ਦਾ, ਬਾਬਾ ਦੀਪ ਸਿੰਘ ਜੀ ਮਹਾਰਾਜ ਦਾ।
ਬੜੀ ਕਿਰਪਾ ਹੈ ਬਹੁਤ। ਅਸੀਂ ਕੱਲ੍ਹ ਉੱਥੇ ਸਾਊਥ ਹਾਲ ਉੱਥੇ ਵੀ ਗਏ ਗੁਰਦੁਆਰੇ, ਬਹੁਤ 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 ਪਿਆਰ ਕੀਤਾ ਜਿਹੜਾ ਕਿ ਹੰਝੂਆਂ ਨਾਲ ਵੀ ਬਿਆਨ ਨਹੀਂ ਕੀਤਾ ਜਾ ਸਕਦਾ satti.
ਤੇ ਸੁਭਾਅ ਦੇ ਵਿੱਚ ਵਾਕਈ ਬਾਪੂ ਜੀ ਚੇਂਜ ਆ ਜਾਂਦਾ ਜਦੋਂ ਬੰਦਾ ਪਰਮਾਤਮਾ ਨਾਲ ਇੰਨਾ ਜੁੜ ਜੇ, ਤੇ ਤੁਸੀਂ ਤਾਂ ਸ਼ੁਰੂ ਤੋਂ ਜੁੜੇ ਹੋਏ ਹੋ ਤੇ ਹੁਣ ਅੰਮ੍ਰਿਤ ਛਕਿਆ ਤੇ ਉਸ ਤੋਂ ਬਾਅਦ ਫਿਰ ਬੰਦਾ ਹੋਰ ਵੀ ਮਤਲਬ ਕਿ ਉਸ ਚੀਜ਼ ਨੂੰ ਸ਼ਿੱਦਤ ਨਾਲ ਕਰਨ ਲੱਗ ਜਾਂਦਾ ਹੈ ਨਾ ਜੀ, ਪਾਠ ਪੂਜਾ ਔਰ ਰੱਬ ਦਾ ਨਾਮ ਲੈਣ ਲੱਗ ਜਾਂਦਾ। ਸੋ ਉਹਦੇ ਨਾਲ ਤੁਸੀਂ ਸ਼ੁਰੂ ਤੋਂ ਜੁੜੇ ਹੋਏ ਹੋ।
ਹੌਲੀ ਹੌਲੀ ਬੇਟਾ ਰੰਗ ਚੜ੍ਹਦਾ, ਗੁਰੂ ਰੰਗ ਚੜਾਉਂਦਾ ਹੈ। ਬੜਾ ਸੋਚ ਵਿਚਾਰ ਕੇ ਗੱਲ ਕਰਨੀ ਪੈਂਦੀ ਹੈ, ਸੋਚ ਸਮਝ ਕੇ ਚੱਲਣਾ ਪੈਂਦਾ, ਸੋਚ ਸਮਝ ਕੇ ਕਦਮ ਕਦਮ ਫੂਕ ਕੇ ਰੱਖਣਾ ਪੈਂਦਾ।
ਜੀ।
ਕਿਸੇ ਨੂੰ ਉੱਚਾ ਨੀਵਾਂ ਨਾ ਬੋਲ ਦਈਏ, ਕਿਸੇ ਨਾਲ ਮਾੜਾ ਨਾ ਬੋਲ ਦਈਏ, ਕਿਸੇ ਦਾ ਦਿਲ ਨਾ ਦੁਖਾ ਦਈਏ।
ਹਾਂਜੀ।
ਜੇ ਕੋਈ ਕੁਝ ਮਾੜਾ ਚੰਗਾ ਬੋਲ ਵੀ ਗਿਆ ਕਹਿ ਤਾ, ਤਾਂ ਕੋਸ਼ਿਸ਼ ਕਰੀਦੀ ਹੈ, ਮਹਾਰਾਜ ਆਪ ਕਰਾਉਂਦੇ ਆ ਵੀ ਸਿਰ ਨਿਵਾ ਕੇ ਕਹੀਦਾ ਮਹਾਰਾਜ ਤੂੰ ਜਾਣੇ ਤੇ ਗੁਰੂ ਜਾਣੇ। ਸੋ ਕਾਫੀ ਅੰਮ੍ਰਿਤ ਦੀ ਦਾਤ ਰੱਖਣੀ ਤਾਂ ਹੀ ਰੱਖੀ ਜਾ ਸਕਦੀ ਹੈ ਮਰਿਆਦਾ ਸਹਿਤ, ਜੇ ਦਸਵੇਂ ਪਾਤਸ਼ਾਹ ਆਪ ਚਾਹਣ ਤਾਂ, ਗੁਰੂ ਆਪ ਚਾਹਣ, ਨਹੀਂ ਤਾਂ ਔਖਾ, ਬਹੁਤ ਔਖਾ। ਕਦਮ ਕਦਮ ਤੇ ਤੁਹਾਨੂੰ ਨਹਾਉਣਾ, ਬੈਠਣਾ, ਤਿਆਰ ਹੋਣਾ, ਗੱਲ ਕਰਨੀ, ਇਹ ਸਭ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਗੁਰੂ ਆਪ ਹੀ ਨਿਵਾਜਦੇ ਤਾਂ ਚੰਗਾ, ਬੰਦੇ ਦੇ ਵੱਸ ਦੀ ਹੈ ਨਹੀਂ।
ਬਿਲਕੁਲ ਸਹੀ ਗੱਲ ਹੈ ਬਾਪੂ ਜੀ। ਬਾਪੂ ਜੀ ਵੈਸੇ ਤਾਂ ਤੁਸੀਂ UK ਹਮੇਸ਼ਾ ਜਾਂਦੇ ਰਹਿੰਦੇ ਹੋ ਤੇ ਫਿਲਮਾਂ ਦਾ ਸ਼ੂਟ ਵਾਸਤੇ ਵੀ ਤੇ ਵੈਸੇ ਵੀ ਤੁਸੀਂ ਜਾਂਦੇ ਰਹਿੰਦੇ ਹੋ, ਪਰ ਹਰ ਵਾਰ ਕੋਈ ਨਾ ਕੋਈ ਨਵਾਂ ਐਕਸਪੀਰੀਅੰਸ ਜੁੜ ਜਾਂਦਾ ਲਾਈਫ ਦੇ ਵਿੱਚ। ਸੋ ਇਸ ਵਾਰ ਦਾ ਜਿਹੜਾ ਤੁਹਾਡਾ ਟ੍ਰਿਪ ਜਾ ਰਿਹਾ ਉਹ ਕਿਵੇਂ ਦਾ ਜਾ ਰਿਹਾ? ਕਿਉਂਕਿ ਹਲੇ ਸ਼ੂਟ ਸ਼ੁਰੂ ਹੋਣਾ ਤੇ 2 ਦਿਨ ਹੀ ਹੋਏ ਆ ਤੁਹਾਨੂੰ ਇੱਥੇ ਆਇਆਂ ਨੂੰ। ਸੋ ਉਹ ਕਿਵੇਂ ਜਾ ਰਿਹਾ ਹੁਣ ਤੱਕ ਦਾ ਜਿਹੜਾ ਸਫ਼ਰ ਉੱਥੇ ਤੱਕ ਦਾ ਕਿਵੇਂ ਰਿਹਾ, ਉੱਥੇ welcome ਕਿਵੇਂ ਕਰਿਆ ਲੋਕਾਂ ਨੇ ਜਦੋਂ ਤੁਸੀਂ ਉੱਥੇ ਪਹੁੰਚੇ?
ਇਹ ਅਲਫਾਜ਼ਾਂ 'ਚ satti ਬੇਟਾ ਮੈਂ ਬਿਆਨ ਨਹੀਂ ਕਰ ਸਕਦਾ ਵੀ ਕਿੱਦਾਂ welcome ਕੀਤਾ।
ਜੀ।
ਮੈਂ ਏਅਰਪੋਰਟ ਤੇ ਗਿਆ, ਮੈਨੂੰ ਮੇਰਾ ਪੁਰਾਣਾ ਯਾਰ 45 ਸਾਲ ਦਾ ਮੇਰਾ ਦੋਸਤ, ਮੇਰਾ ਸੱਜਣ ਮਿੱਤਰ, ਉਹ ਮੈਨੂੰ ਲੈਣ ਆਇਆ ਤੇ ਘਰ ਗਏ ਤਾਂ ਬੱਚਿਆਂ ਨੇ ਬਹੁਤ ਪਿਆਰ ਕੀਤਾ।
ਜੀ।
ਡਿਸ਼ੀ ਉਹਨਾਂ ਨੇ, ਡਿਸ਼ੀ ਦੀ ਵਾਈਫ ਨੇ, ਸਾਡੀ ਬੇਟੀ ਆ ਉਹ, ਤੇ ਉਸ ਘਰ ਦੇ ਵਿੱਚ ਮੈਂ ਬਹੁਤ ਸਾਲ ਰਿਹਾ ਜਾ ਕੇ, ਤੇ ਏਦਾਂ ਹੀ ਲੱਗਦਾ ਵੀ ਆਪਣੇ ਘਰੇ ਆ ਗਏ ਆ।
ਜੀ। ਹੂੰ।
ਤੇ ਬਹੁਤ ਸਾਡੇ ਇੱਥੇ ਰੋਮੀ ਹੋਣੀ ਹੈਗੇ ਆ, ਸੰਧੂ ਸਾਹਿਬ ਹੈਗੇ ਆ ਮੁੰਡਾ, ਉਹ ਉਹਨਾਂ ਦੇ ਪਰਿਵਾਰ ਦੇ ਬੜਾ ਪਿਆਰ ਕੀਤਾ ਬੱਚਿਆਂ ਨੇ ਤੇ ਮੈਨੂੰ ਬੁਲਾਇਆ।
ਜੀ।
ਜਿਹੜਾ ਸਾਊਥ ਹਾਲ ਆਪਣੇ ਗੁਰਦੁਆਰਾ ਸਭ ਤੋਂ ਪਹਿਲਾਂ ਜਿਹੜਾ ਬਣਿਆ ਸੀ, ਉੱਥੇ ਬਹੁਤ ਬਹੁਤ ਸਤਿਕਾਰ ਮਿਲਿਆ।
ਹੂੰ।
ਸ੍ਰੀ ਸਾਹਿਬ ਉਹਨਾਂ ਨੇ ਭੇਂਟ ਕੀਤੀ, ਮਹਾਰਾਜ ਨੇ ਜੋ ਬੁਲਵਾਉਣਾ ਸੀ ਉਹ ਬੁਲਾਇਆ।
ਹੂੰ।
ਲੋਕਾਂ ਨੇ ਫੋਟੋਆਂ ਖਿਚਾਈਆਂ, ਛੋਟੇ ਛੋਟੇ ਬੱਚਿਆਂ ਨੇ, ਬੱਚੀਆਂ ਨੇ ਉਹਨਾਂ ਨੂੰ ਇਲਤਜਾ ਕੀਤੀ ਵੀ ਹੱਥ ਜੋੜ ਕੇ ਬੇਨਤੀ ਹੈ, ਦਸਵੇਂ ਪਾਤਸ਼ਾਹ ਨੇ ਹੁਕਮ ਲਾਇਆ ਭਾਈ ਮੈਂ ਉਸ ਘਰ ਦਾ ਡਾਕੀਆ ਵੀ ਇਹਨਾਂ ਨੂੰ ਕਹੋ ਜਾ ਕੇ ਵੀ ਬਾਣੀ ਪੜ੍ਹਿਆ ਕਰੋ, ਸਵੇਰੇ ਸ਼ਾਮ ਮਾਲਾ ਫੇਰਿਆ ਕਰੋ, ਵਾਹਿਗੁਰੂ ਵਾਹਿਗੁਰੂ।
ਹੂੰ।
ਤੇ ਜਿਹੜੇ ਬੱਚੇ ਨੇ, ਬੱਚੀਆਂ ਨੇ, ਜਿਹੜੇ ਗਰਭ ਵਿੱਚ ਨਹੀਂ ਵਿੱਚ ਹੈਗੇ ਆ ਜਾਂ ਬੱਚੇ ਉਹ ਜਿਹੜੇ ਹੈਗੇ ਛੋਟੇ ਛੋਟੇ, ਉਹਨਾਂ ਨੂੰ ਬਾਣੀ ਪੜ੍ਹਾਓ, ਸ਼ਸਤਰ ਵਿੱਦਿਆ ਨਾਲ ਜ਼ਰੂਰ ਦਿਓ, ਸ਼ਸਤਰ ਰੱਖੋ ਧੀਆਂ ਭੈਣਾਂ ਨੂੰ, ਮਾਤਾਵਾਂ ਨੂੰ, ਬਜ਼ੁਰਗਾਂ ਨੂੰ। ਹਾਂਜੀ, ਇਹ ਕਿਹਾ ਵੀ ਤੁਸੀਂ ਸ਼ਸਤਰ ਜ਼ਰੂਰ ਤਿਆਰ ਬਰ ਤਿਆਰ ਰਹਿਣਾ ਤੇ ਆਪਦੇ ਦਮਾਲੇ ਸਜਾ ਕੇ ਰੱਖਣੇ ਆ। ਤੇ ਹਰੇਕ ਧਰਮ ਦੇ ਬੰਦਿਆਂ ਨੂੰ ਮੈਂ ਕਿਹਾ ਵੀ ਇਹ ਬਾਣੀ ਤੁਹਾਡੇ ਸਾਰਿਆਂ ਵਾਸਤੇ ਹੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਰੇ ਧਰਮਾਂ ਵਾਸਤੇ ਹੈ।
ਹੂੰ।
ਤਿਆਰ ਬਰ ਤਿਆਰ ਰਹਿਣਾ ਹਰ ਧਰਮਾਂ ਦੇ ਬੰਦੇ ਵਾਸਤੇ ਹੈ, ਬੇਸ਼ੱਕ ਉਹ ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਕੋਈ ਹੋਵੇ, ਸਭ ਨੂੰ ਬਰਾਬਰ ਸਮਝਣਾ।
ਕਿਸੇ ਵੀ ਧਰਮ ਦਾ ਹੋਵੇ।
ਵੀ ਗੁਰੂ ਮਹਾਰਾਜ ਨੇ ਕਿਹਾ ਵੀ ਕੋਈ ਵੀ ਬੰਦਾ ਅੰਮ੍ਰਿਤ ਛਕ ਸਕਦਾ, ਕੋਈ ਵੀ ਬੰਦਾ ਸਿੰਘ ਸਜ ਸਕਦਾ। ਚਲੋ ਅੰਮ੍ਰਿਤ ਤਾਂ ਗੁਰੂ ਮਹਾਰਾਜ ਛਕਾ ਲੈਣਗੇ, ਤੁਸੀਂ ਪਹਿਲਾਂ ਦਾੜੇ ਰੱਖ ਲਓ, ਸਿੰਘ ਸਜੋ। ਬਹੁਤ ਸਾਰੇ ਬੱਚਿਆਂ ਨੇ, ਧੀਆਂ ਨੇ, ਭੈਣਾਂ ਨੇ, ਮਾਤਾਵਾਂ ਨੇ, ਬਜ਼ੁਰਗਾਂ ਨੇ, ਮਾਂ-ਬਾਪ ਨੇ ਵਾਅਦੇ ਕੀਤੇ ਮੇਰੇ ਨਾਲ ਵੀ ਅੱਜ ਤੋਂ ਬਾਅਦ ਦਾੜੀ ਨਹੀਂ ਕਟਾਵਾਂਗੇ, ਦਾੜਾ ਸਾਹਿਬ ਪ੍ਰਕਾਸ਼ ਕਰਾਂਗੇ ਤੇ ਦਸਤਾਰ ਸਜਾਵਾਂਗੇ। ਸੋ ਮਹਾਰਾਜ ਕਿਰਪਾ ਕਰੇ, ਮੇਰੀ ਜਿੰਨੀ ਕੁ ਡਿਊਟੀ ਲੱਗੀ ਹੈ ਮੈਂ ਪੰਥ ਦੀ ਸੇਵਾ 'ਚ ਮਹਾਰਾਜ ਆਪੇ ਲਈ ਜਾਂਦੇ ਨੇ, ਕਰਾਈ ਜਾਂਦੇ ਨੇ।
ਬਾਪੂ ਜੀ, ਫਿਲਮ ਦੀ ਗੱਲ ਕਰਦੇ ਹਾਂ, ਦਸਤਾਰ ਫਿਲਮ ਦੇ ਵਿੱਚ ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਤਰਸੇਮ ਜੱਸੜ ਦੇ ਫਾਦਰ ਸਾਹਿਬ ਦਾ ਕਰੈਕਟਰ ਜਿਹੜਾ ਹੈਗਾ ਉਹ ਪਲੇ ਕਰ ਰਹੇ ਹੋ, ਤੇ ਫਿਲਮ ਦੀ ਸਟਾਰ ਕਾਸਟ ਬਾਰੇ ਜੇ ਆਪਾਂ ਗੱਲ ਕਰੀਏ, ਡਾਇਰੈਕਟਰ ਹੋ ਗਏ ਅਮਰ ਹੁੰਦਲ, ਤੇ ਹੋਰ ਸਟਾਰ ਕਾਸਟ ਦੇ ਵਿੱਚ ਹੋਰ ਕੌਣ-ਕੌਣ ਹੈਗਾ ਜਿਨ੍ਹਾਂ ਬਾਰੇ ਤੁਹਾਨੂੰ ਪਤਾ ਹੋਵੇ? ਬਾਕੀ ਤਾਂ ਚਲੋ ਸੈੱਟ 'ਤੇ ਜਾ ਕੇ ਵੀ ਪਤਾ ਲੱਗਦਾ ਹੈ ਨਾ।
ਮੈਂ satti ਜਾ ਕੇ ਮਿਲਿਆ ਨਹੀਂ, ਮੈਂ Jassar ਸਾਹਿਬ ਨੂੰ ਵੀ ਨਹੀਂ ਮਿਲਿਆ ਜੀ, ਬੇਟੇ ਨੂੰ।
ਅੱਛਾ ਜੀ।
ਸੁਣਿਆ ਬਹੁਤ ਹੈ ਕਿ ਬਹੁਤ ਵਧੀਆ ਇਨਸਾਨ ਹੈ, ਸਿੱਖੀ ਦੇ ਬਹੁਤ ਰਹਿਤ ਮਰਿਆਦਾ ਰੱਖਦਾ, ਇਹਦੇ ਫਾਦਰ ਸਾਹਿਬ ਬਹੁਤ ਸਿੱਖੀ ਦੇ ਬਹੁਤ ਕਰੀਬ ਨੇ।
ਹੂੰ
ਤੇ ਅੱਜ ਮੈਂ ਹੁਣ ਦੁਪਹਿਰ ਨੂੰ ਜਾਣਾ, ਮੁਲਾਕਾਤ ਹੋਊਗੀ ਉੱਥੇ, ਡਰੈਸ ਕਿਹੜੀ ਪਾਉਣੀ ਹੈ, ਫੋਟੋਗ੍ਰਾਫਸ ਕਿਹੜੀਆਂ ਖਿੱਚੀਆਂ ਜਾਣੀਆਂ।
ਹੂੰ
ਸੋ ਅਜੇ ਮੈਨੂੰ ਪਤਾ ਨਹੀਂ ਕਿਹੜੀ ਕਾਸਟ ਹੈਗੀ ਹੈ, ਪਰ ਕਾਸਟ ਕੋਈ ਵੀ ਹੋਵੇ ਫਿਲਮ ਚੰਗੀ ਬਣਨੀ ਚਾਹੀਦੀ ਹੈ। ਔਰ ਸਭ ਤੋਂ ਖੁਸ਼ੀ ਇਸ ਗੱਲ ਦੀ ਕਿ ਸਿੱਖੀ ਉੱਤੇ ਫਿਲਮ ਬਣ ਰਹੀ ਹੈ, ਦਸਤਾਰ ਉੱਤੇ ਫਿਲਮ ਬਣ ਰਹੀ ਹੈ। ਦਸਤਾਰ ਤਾਂ ਸਾਰਿਆਂ ਵਾਸਤੇ ਜ਼ਰੂਰੀ ਹੈ, ਸਾਰੇ ਧਰਮਾਂ ਵਾਸਤੇ ਜ਼ਰੂਰੀ ਹੈ।
ਜੀ
ਜੇ ਆਪਾਂ ਮੰਦਿਰ ਜਾਣਾ ਹੈ, ਮਸਜਿਦ ਜਾਣਾ ਹੈ, ਗੁਰਦੁਆਰੇ ਜਾਣਾ ਹੈ, ਆਪਾਂ ਚਰਚ ਜਾਣਾ, ਤਾਂ ਵੀ ਆਪਣਾ ਸਿਰ ਢਕਿਆ ਹੋਣਾ ਚਾਹੀਦਾ, ਸਿਰ ਤੇ ਦਸਤਾਰ ਸਜੀ ਹੋਣੀ ਚਾਹੀਦੀ ਹੈ, ਕਿਉਂਕਿ ਗਾਹਾਂ ਜਾ ਕੇ ਆਪਾਂ ਰੱਬ ਦੇ ਦਰਸ਼ਨ ਦੇਣੇ, ਤਾਂ ਜਿਹੜੇ ਆਪਣੇ ਵਾਲ ਨੇ, ਜਿਹੜੇ ਆਪਣੇ ਕੇਸ ਨੇ, ਇਹ ਜਿਹੜੇ ਨੇ ਸੰਭਾਲ ਕੇ ਰੱਖ ਕੇ ਤੇ ਗੁਰੂ ਪਿਓ ਮੂਹਰੇ ਹਮੇਸ਼ਾ ਅਦਬ ਨਾਲ ਮੱਥਾ ਟੇਕਣਾ ਚਾਹੀਦਾ।
ਜੀ ਸਹੀ ਗੱਲ ਜੀ।
ਸੋ ਦਸਤਾਰ ਦੀ ਬਹੁਤ ਵੱਡੀ ਅਹਿਮੀਅਤ ਹੈ ਸਾਰੇ ਧਰਮਾਂ ਵਾਸਤੇ।
ਤੇ ਬਾਪੂ ਜੀ, ਜਦੋਂ ਵੀ ਤੁਸੀਂ UK ਆਉਂਦੇ ਹੋ, ਤੁਸੀਂ ਬਹੁਤ ਵਾਰ UK ਪਹਿਲਾਂ ਵੀ ਆਏ ਹੋ, ਮੈਂ ਜ਼ਿਕਰ ਕਰਿਆ ਜਿਵੇਂ ਪਹਿਲਾਂ, ਤੇ ਕੋਈ ਖਾਸ ਯਾਦ ਐਸੀ ਹੁੰਦੀ ਹੈ ਜਿਹੜੀ ਮਤਲਬ ਕਿ ਚੇਤੇ ਆ ਜਾਂਦੀ ਹੋਵੇ, ਕੋਈ ਐਸੀ ਮੈਮਰੀ ਹੋਵੇ UK ਦੀ, ਪੁਰਾਣੀ ਮੈਮਰੀ ਹੋਵੇ, ਜਦੋਂ ਉਤਰਦੇ ਹੋ ਏਅਰਪੋਰਟ 'ਤੇ ਤੇ ਉਦੋਂ ਹੀ ਦਿਮਾਗ 'ਚ ਘੁੰਮਦੀ ਹੋਵੇ ਕਿ ਇੱਥੇ ਆਹ ਚੀਜ਼ ਵਾਪਰੀ ਸੀ ਜਦੋਂ ਮੈਂ ਪਹਿਲੀ ਵਾਰ ਆਇਆ ਸੀ?
ਤੁਸੀਂ ਮੈਨੂੰ ਗੱਲ ਯਾਦ ਕਰਤੀ ਬਹੁਤ ਪੁਰਾਣੀ, ਮੇਰਾ ਖਿਆਲ ਹੈ ਵੀ ਇਸ ਗੱਲ ਨੂੰ 45 ਸਾਲ ਹੋ ਗਏ ਹੋਣੇ ਆ, 40 ਸਾਲ, 40-42 ਸਾਲ ਹੋ ਗਏ। ਮੈਨੂੰ satti ਯਾਦ ਕਰਾਉਂਦਾ ਸੀ, ਉਦੋਂ ਅਸੀਂ ਬੈਠੇ ਸੀ ਲੰਚ ਤੇ satti ਕਹਿੰਦਾ ਯਾਦ ਹੈ ਜਦ ਤੂੰ ਉਤਰਿਆ ਸੀ ਏਅਰਪੋਰਟ ਤੇ, ਤੇ ਫਿਰ ਉੱਥੇ ਕੇਕ ਸੀ, ਧਾਮੀ ਹੋਣੀ ਸੀਗੇ, ਕੱਲ੍ਹ ਧਾਮੀ ਵੀ ਮਿਲਿਆ ਸੀ ਸਿੰਗਰ ਜਿਹੜਾ ਆਪਣਾ, ਤੇ ਉਹਨੂੰ ਮੈਂ ਯਾਦ ਕਰਾਇਆ, ਮੈਂ ਕਿਹਾ ਵੀ ਤੇਰਾ ਕੇਕ ਅਸੀਂ ਆਪਣਾ ਤਲਵਾਰਾਂ ਨਾਲ ਕੱਟਿਆ ਸੀ ਤੇ ਵੱਡੇ ਸਾਰੇ ਕੇਕ ਸੀ ਤੇ ਕਦੇ ਕਿਸੇ ਦੇ ਮੂੰਹ 'ਚ ਸਟੇਜ ਤੇ।
ਅੱਛਾ ਜੀ। ਜੀ ਜੀ। ਅੱਛਾ।
ਉਹ ਫਿਰ ਉਸ ਤੋਂ ਬਾਅਦ ਅਸੀਂ ਘਰੇ ਆ ਗਏ ਸਾਰੇ ਤੇ ਇਕੱਠੇ ਹੋ ਕੇ ਤੇ ਬੜਾ ਪਿਆਰ ਹੋਇਆ।
ਹਾਂ।
ਉਦੋਂ ਮੈਂ ਪਹਿਲੀ ਵਾਰੀ ਆਇਆ ਸੀ ਜਦ ਦਾ satti, ਇੱਕੋ ਹੀ ਮੇਰਾ ਦੋਸਤ ਹੈ ਇੱਥੇ, ਉਹ ਆਇਆ ਤਾਂ ਉਦੋਂ ਉਹਦੇ ਕੋਲ ਮੈਂ ਰਿਹਾ ਰਾਤ ਨੂੰ।
ਅੱਛਾ।
ਤਾਂ ਸਵੇਰੇ ਉੱਠ ਕੇ ਮੈਂ ਆਵਾਜ਼ਾਂ ਮਾਰਿਆ, ਮੈਂ ਕਿਹਾ ਉਹ ਰਾਮੂ ਭਾਈ ਲਿਆ ਚਾਹ ਲਿਆ ਭਾਈ, ਦੁੱਧ ਦੱਧ ਲਿਆ, ਕੁਝ ਖਾਈਏ ਪੀਏ। ਤੇ ਮੈਨੂੰ satti ਕਹਿੰਦਾ ਇੰਗਲੈਂਡ ਤੁਰਿਆ ਫਿਰਦਾ ਹੈ, ਇੰਡੀਆ
ਹਾਂ।
ਰਾਤ ਨੂੰ ਐਂ ਲੱਗਿਆ ਵੀ ਸਵੇਰੇ ਉੱਠ ਕੇ ਵੀ ਭਰੇ ਘਰੇ ਬੈਠੇ ਜਿਵੇਂ।
<laughs> ਭੁੱਲ ਗਏ।
ਸੋ ਕਾਫੀ ਯਾਦਾਂ ਨੇ, ਬਹੁਤ ਸਾਰੇ ਲੋਕ ਇੱਥੇ ਮਿਲੇ, ਬੜਾ ਪਿਆਰ ਸਾਰੀ ਦੁਨੀਆ ਨੇ ਕੀਤਾ। ਤੇ ਬਾਕੀ satti ਨਾਲ ਤਾਂ ਮੈਂ ਹਮੇਸ਼ਾ ਹੀ ਆ ਕੇ ਜਾਂ ਮਿਲਦਾ, ਜਿਵੇਂ ਤੂੰ ਵੀ satti ਹੈ, ਉਹ ਵੀ ਮੇਰਾ satti ਹੈ।
ਹਾਂਜੀ।
ਤੇ ਉਹਦੇ ਕੋਲ ਬੈਠ ਕੇ ਫਿਰ ਪੁਰਾਣੀਆਂ ਯਾਦਾਂ ਅਸੀਂ ਬਹੁਤ ਦੋ ਦਿਨ ਗੱਲਾਂ ਕਰਦੇ ਰਹੇ, ਐਂ ਕਰਦੇ ਸੀ, ਐਂ ਕਰਦੇ ਸੀ, ਐਂ ਹੁੰਦਾ ਸੀ। ਮੈਂ ਕਿਹਾ ਤੂੰ ਬ੍ਰੌਡਕਾਸਟ ਕਰ ਤੇ ਲੋਕਾਂ ਦੱਸ ਵੀ yograj singh ਕੀ ਕੀ ਕਰਦਾ ਸੀ ਤੇ ਨਾਲ ਬੜੀ ਕਾਮੇਡੀ ਹੋਊਗੀ।
<laughs> ਸਹੀ ਗੱਲ ਹੈ। ਬਹੁਤ ਸਾਰੀਆਂ ਇੱਦਾਂ ਦੀ ਮੈਮਰੀਜ਼ ਯਾਦ ਆ ਜਾਂਦੀਆਂ ਬੰਦਾ।
ਤੂੰ ਜਦ ਵੀ ਮਿਲਦਾ ਹੱਸਦਾ ਖੇਡਦਾ ਰਹਿੰਦਾ, ਭਾਵੇਂ ਜਿੰਨੇ ਮਰਜ਼ੀ ਦੁੱਖ ਆਏ ਹੋਵੇ।
ਸਹੀ ਗੱਲ।
ਉਹ ਮੈਂ ਕਿਹਾ ਹਾਸੇ 'ਚ ਟਾਲਦੀ ਤਾਂ ਗੁਰੂ ਦੀ ਕਿਰਪਾ ਹੈ, ਉਹਦਾ ਥਾਪੜਾ ਹੈ। ਸੋ ਬਹੁਤ ਸਾਰੀਆਂ ਯਾਦਾਂ ਨੇ, ਕਿਹੜੀ ਕਿਹੜੀਆਂ ਕਰਾਂ ਮੈਂ।
ਸਹੀ ਗੱਲ। ਮੈਂ ਉਹ ਸੋਚ ਰਿਹਾ ਸੀਗਾ ਕਿ ਸਿੱਧੂ ਮੂਸੇਵਾਲੇ ਦਾ ਗੀਤ ਸੀਗਾ ਕਿ ਰੱਖ ਕਿਰਪਾਨਾਂ ਉੱਤੇ ਖਾਂਦੇ ਰੋਟੀਆਂ, ਤੇ ਇੱਥੇ 40 ਸਾਲ ਪਹਿਲਾਂ ਕਿਰਪਾਨਾਂ ਨਾਲ ਕੇਕ ਕੱਟਿਆ ਸੀ। ਮੈਂ
ਆ ਤੁਸੀਂ ਯਕੀਨ ਕਰਿਓ, ਉਹ ਜਦ ਕੇਕ ਕੱਟਿਆ ਨਾ, ਕਿਰਪਾਨ ਨਾਲ ਮਾਰਿਆ ਤਾਂ ਉੱਡ ਕੇ ਪਤਾ ਨਹੀਂ ਕਿਸੇ ਦੇ ਮੂੰਹ 'ਚ ਗਿਆ, ਕਿਤੇ ਗਲਤ ਗਿਆ, ਉਹ 10-10 ਮੀਟਰ ਦਾ ਕੇਕ ਹੀ ਖਿਲਰ ਗਿਆ। ਮੈਂ ਕਿਹਾ ਵੀ ਕੇਕ ਤਾਂ ਤੇਰਾ, ਮੈਂ ਕਿਹਾ ਧਾਮੀ ਬੜੇ ਬਰਥਡੇ ਮਨਾਇਆ ਹੋਣਾ, ਪਰ ਆਹ ਜਿਹੜਾ ਸ੍ਰੀ ਸਾਹਿਬ ਨਾਲ ਕੱਟਿਆ ਗਿਆ ਕੇਕ, ਮੈਂ ਕਿਹਾ ਦੇਖ ਲੈ ਹਰੇਕ ਦੇ ਮੂੰਹ 'ਚ ਉੱਡ ਕੇ ਪੈ ਗਿਆ।
<laughs> ਸਹੀ ਗੱਲ ਹੈ। <laughs>
ਉਹ ਸਾਰੇ ਯਾਦ ਕਰਦੇ ਸੀ ਵੀ ਬਾਈ ਜੀ ਤੁਸੀਂ ਐ ਵੀ ਕੀਤਾ ਸੀ। ਮੈਂ ਕਿਹਾ ਹਾਂ, ਫਿਰ ਉਹ ਚਲੋ ਜਦ ਯਾਰ ਦੋਸਤੋ ਪੁਰਾਣੀਆਂ ਗੱਲਾਂ ਨੇ, ਚਲੋ ਪਰ ਜਿੰਨੀਆਂ ਗੱਲਾਂ ਨੇ ਯਾਦਾਂ ਨੇ ਬੜੀਆਂ ਚੰਗੀਆਂ ਨੇ।
ਚੰਗੀਆਂ ਨੇ, ਬਿਲਕੁਲ ਸਹੀ ਗੱਲ ਹੈ ਜੀ।
ਅੱਛਾ ਮੈਂ ਤੁਹਾਨੂੰ ਇੱਕ ਗੱਲ ਇੱਥੇ ਦੀ ਹੋਰ ਸੁਣਾਉਣਾ, ਮੈਨੂੰ ਯਾਦ ਆ ਗਈ।
ਹਾਂਜੀ, ਹਾਂਜੀ।
ਤੇ ਮੈਂ ਚਾਦਰਾ ਕੁੜਤਾ ਪਾਇਆ ਸੀਗਾ, ਤੇ ਕੁੜਤਾ ਪਾਇਆ ਸੀ ਤੇ ਚਲੋ ਜਵਾਨੀ ਦੀ ਗੱਲ ਕੁਝ ਹੋਰ ਸੀ, ਤੇ ਮੈਂ ਚੜ੍ਹ ਗਿਆ ਉੱਥੇ ਸਟੇਜ ਤੇ, ਤੇ ਮੈਨੂੰ ਉਹ ਨਿਆਣੇ ਪੁੱਛਦੇ ਵੀ ਇਹ ਤੁਸੀਂ ਇਹ ਬੈੱਡ ਸ਼ੀਟ ਪਾਈ ਹੋਈ ਹੈ, ਇਹ ਤੁਸੀਂ ਤੁਹਾਡੇ ਕੋਲ ਕੱਪੜੇ ਹੈ ਨਹੀਂ, ਤੁਹਾਡੇ ਕੋਲ ਕਲੋਥਸ ਹੈ ਨਹੀਂ, ਇਹ ਬੈੱਡ ਸ਼ੀਟ ਪਾਈ ਹੋਈ ਹੈ।
ਅੱਛਾ ਜੀ। ਬੈੱਡ ਸ਼ੀਟ, ਅੱਛਾ। ਅੱਛਾ। ਹਾਂ।
ਮੈਂ ਕਿਹਾ ਤੇਰੇ ਵੱਡ ਵਡੇਰੇ, ਮੈਂ ਕਿਹਾ ਇਹੀ ਕੁਛ ਪਾ ਕੇ ਇੱਥੇ ਆਏ ਸੀ, ਤੇ ਤੈਨੂੰ ਕੀ ਪਤਾ। ਮੈਂ ਕਿਹਾ ਹੁਣ ਤੈਨੂੰ ਕੀ ਦੱਸੀਏ ਕੀ ਨਾ ਦੱਸੀਏ। ਤੇ ਉਸ ਅਸੀਂ ਬੈਠੇ ਤੇ ਮੇਰੇ ਕੋਲ ਇੱਕ ਮਾਤਾ ਜੀ ਆ ਗਈ, ਤੇ ਮਾਤਾ ਜੀ ਕਹਿਣ ਲੱਗੀ ਵੀ ਭਾਈ ਤੂੰ ਯੋਗਰਾਜ ਹੈ?
ਹਾਂ। ਅੱਛਾ ਜੀ।
ਮੈਂ ਕਿਹਾ ਹਾਂਜੀ ਮਹਾਰਾਜ ਜੀ, ਦੱਸੋ ਹੁਕਮ ਕਰੋ।
ਹੂੰ।
ਕਹਿੰਦੇ ਭਾਈ ਤੇਰਾ ਵਿਆਹ ਹੋ ਗਿਆ? ਮੈਂ ਕਿਹਾ ਮਾਤਾ ਵਿਆਹ ਤਾਂ ਹੋਇਆ, ਜੇ ਤੂੰ ਕਹੇ ਆਪਾਂ ਛੱਡ ਦਿੰਦੇ ਆ ਹੋਰ ਨਾ। ਕਹਿੰਦੀ ਮੈਂ ਤਾਂ ਆਪਣੀ ਧੀ ਦੇ ਰਿਸ਼ਤੇ ਬਾਰੇ ਤੇਰੇ ਕੋਲ ਆਈ ਸੀ।
<laughs>
ਮੈਂ ਕਿਹਾ ਮਾਤਾ ਮੈਂ ਤਾਂ ਬੁੱਕ ਹੋਇਆ ਹੋਇਆ, ਅਗਲੇ ਜਨਮ ਚ ਸਹੀ। ਇਹੋ ਜਿਹੀਆਂ ਗੱਲਾਂ ਮਹਾਰਾਜ, ਮਤਲਬ ਬਹੁਤ ਸਾਰੀਆਂ ਗੱਲਾਂ ਨੇ।
ਸਹੀ ਗੱਲ ਹੈ।
ਤੇ ਫਿਰ ਨੱਚ ਕੇ ਦਿਖਾਇਆ ਜੀ ਅਸੀਂ, ਫਿਰ ਡਾਇਲੋਗ ਸੁਣਾਏ ਅਸੀਂ ਇੱਥੇ, ਉਹ ਗੋਰਿਆਂ ਨੇ ਸੁਣੇ।
ਅੱਛਾ ਜੀ। ਹਾਂਜੀ।
ਉਦੋਂ ਗੋਰੇ ਸਾਰੇ ਇਕੱਠੇ ਹੁੰਦੇ ਸੀ ਤੇ ਬੜੇ ਮੇਰੇ ਗੋਰੇ ਦੋਸਤ ਬਣੇ। ਵਿਆਹ ਤੇ ਗਏ ਅਸੀਂ, ਬਰਾਤ ਜਾ ਰਹੀ ਹੈ, ਇਹ satti ਦੇ ਸਾਲੇ ਦਾ ਵਿਆਹ ਸੀ।
ਹਾਂਜੀ।
ਸਾਲਾ ਤਾਂ ਚਲੋ ਮੈਂ ਨਹੀਂ ਕਹਿੰਦਾ, ਉਹਦੇ ਬ੍ਰਦਰ ਇਨ ਲਾਅ ਕਹਿ ਦੋ ਜਾਂ ਬੇਟਾ ਕਹਿ ਦੋ ਛੋਟਾ, ਮੈਂ ਤਾਂ ਇਹੀ ਕਹਿੰਦਾ।
ਅੱਛਾ। ਹਾਂਜੀ। ਹਾਂਜੀ।
ਉੱਥੇ ਫਿਰ ਨੱਚੇ ਅਸੀਂ, ਫਿਰ ਸਾਰੇ ਚਾਦਰਾ ਕੁੜਤਾ ਮੇਰੇ ਪਾਇਆ ਹੋਇਆ, ਖੁੱਸਾ ਪਾਇਆ, ਜੱਟ ਇਕੱਲਾ ਹੀ ਨੱਚੀ ਜਾਂਦਾ ਸੀ ਗੋਰਿਆਂ ਦੇ ਵਿੱਚ, ਹੈ ਜੀ।
ਕਿਆ ਬਾਤ!
ਤੇ ਨਾਲ ਡਾਂਸਰਾਂ ਸੀ, ਹੋਰ ਸੀ। ਫਿਰ ਜਿਹੜੇ ਗਾਣੇ ਧਾਮੀ ਦੇ ਲਾਏ, ਬੜਾ ਨੱਚੇ ਬਹੁਤ ਸੜਕਾਂ ਤੇ ਹੀ, ਤੇ ਗੋਰੇ ਵੀ ਨੱਚੇ ਨਾਲ, ਮਤਲਬ ਐਡੀ ਗੱਲਬਾਤ ਸੀ।
ਹੂੰ। ਅੱਛਾ ਜੀ।
ਬਹੁਤ ਕੁਝ ਹੋਇਆ, ਪਹਿਲੀ ਵਾਰੀ ਆਈ ਹੋਇਆ ਸੀ।
ਸੱਚੀ ਗੱਲ ਹੈ ਨਾ, ਜਦੋਂ ਬੰਦਾ ਇੱਦਾਂ ਦੀਆਂ ਗੱਲਾਂ ਯਾਦ ਕਰਨ ਲੱਗਦਾ ਤਾਂ ਕਿੰਨੀਆਂ ਹੀ ਗੱਲਾਂ ਬੰਦੇ ਦੇ ਦਿਮਾਗ 'ਚ ਆਉਣ ਲੱਗ ਜਾਂਦੀਆਂ ਕਿ ਆਹ ਵੀ ਹੋਇਆ ਸੀ, ਉਹ ਵੀ ਹੋਇਆ ਸੀ।
ਹਾਂ, ਉਹ ਤੁਸੀਂ ਯਕੀਨ ਕਰਿਓ ਵੀ satti ਨਾਲ ਬੈਠੇ ਸੀਗੇ, ਉਹਨੇ ਮੈਨੂੰ ਗੱਲਾਂ ਸੁਣਾਈਆਂ, ਹੱਸ ਹੱਸ ਕਮਲੇ ਹੋ ਗਏ। ਤਾਂ ਜਦ ਵੀ ਮਿਲਦੇ ਆ ਵੀ ਹੱਸੀ ਤੁਰੀ ਜਾਂਦੇ ਹੁੰਦੇ ਆ।
ਅੱਛਾ ਜੀ।
ਸਾਰੇ ਮੁੰਡੇ ਬੈਠੇ ਸੀ ਨਾਲ, ਤੇ ਉਹ ਕਹਿੰਦੇ ਬਾਈ ਜੀ ਅਸੀਂ ਬ੍ਰੌਡਕਾਸਟ ਕਰਨਾ ਤੁਹਾਡਾ, ਬ੍ਰੌਡਕਾਸਟ ਕਰਾਂਗੇ, ਵੀ ਦੱਸਿਓ ਤੁਸੀਂ yograj singh ਕੀ ਕੀ ਕਰਦਾ ਹੁੰਦਾ ਸੀ।
<laughs> ਸਹੀ ਗੱਲ ਹੈ ਜੀ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਕਰਤਾ ਹੈ।
ਸਤਿਗੁਰ ਨਜ਼ਰ ਕਰੇ, ਸਹੀ ਗੱਲ ਹੈ। ਚਲੋ ਪਰਮਾਤਮਾ ਇਸੇ ਤਰ੍ਹਾਂ ਰੱਖੇ ਜੀ, ਮਤਲਬ ਕਿ ਕਦੇ ਨਜ਼ਰ ਨਾ ਲੱਗੇ ਨਾ ਖੁਸ਼ੀਆਂ ਨੂੰ। ਤੇ ਬਾਪੂ ਜੀ, ਮੈਂ ਨਾ ਇੱਕ ਗੱਲ ਹੋਰ ਪੁੱਛਣੀ ਸੀਗੀ ਤੁਹਾਡੇ ਬਾਰੇ। ਇੱਕ ਆਰਟੀਕਲ ਨਾ ਮੈਂ ਨਿਊਜ਼ਪੇਪਰ 'ਚ ਪੜ੍ਹਿਆ, ਉਹ ਕਾਫੀ ਨਾਮੀ ਨਿਊਜ਼ਪੇਪਰ ਹੈਗਾ ਉਹ ਪੰਜਾਬ ਦਾ, ਤੇ ਉਹਨਾਂ ਨੇ ਲਿਖਿਆ ਹੋਇਆ ਸੀਗਾ ਤੁਹਾਡੇ ਬਾਰੇ ਤੇ ਤੁਹਾਡੇ ਪਰਿਵਾਰ ਬਾਰੇ। ਹਾਲਾਂਕਿ ਮੈਂ ਪਰਿਵਾਰ ਬਾਰੇ ਨਾ ਪੁੱਛਣ ਦੇ ਵਿੱਚ ਇੰਨਾ ਜ਼ਿਆਦਾ ਮਤਲਬ ਕਿ ਇੱਛੁਕ ਹੁੰਦਾ, ਤੇ ਮੈਨੂੰ ਹੁੰਦਾ ਕਿ ਨਹੀਂ ਆਪਾਂ ਪਰਿਵਾਰ ਬਾਰੇ ਜਾਂ ਕਿਸੇ ਦੀ ਪਰਸਨਲ ਲਾਈਫ ਬਾਰੇ ਗੱਲ ਨਾ ਕਰੀਏ, ਪਰ ਉਸ ਆਰਟੀਕਲ ਦੇ ਵਿੱਚ ਕੁਝ ਐਸਾ ਲਿਖਿਆ ਹੋਇਆ ਸੀ ਨਾ ਤੁਹਾਡੇ ਪਰਿਵਾਰ ਬਾਰੇ, ਸ਼ਾਇਦ ਉਹ ਤੁਸੀਂ ਪੜ੍ਹਿਆ ਵੀ ਹੋਵੇ। ਉਹ
ਉਹ ਮੈਂ ਪੜ੍ਹਿਆ, ਅੱਜ ਹੀ ਪੜ੍ਹਿਆ, ਸਵੇਰੇ ਪੜ੍ਹਿਆ ਮੈਂ, ਤੇ ਮੈਨੂੰ ਹਾਸਾ ਬੜਾ ਆਇਆ।
ਜੀ।
ਮੈਂ ਕਿਹਾ ਯਾਰ ਇਹਨੂੰ ਮੈਂ ਕਿਹਾ ਕੀ ਸੀ ਤੇ ਲਿਖੀ ਕੀ ਜਾਂਦਾ। ਉਹ ਮੈਂ ਪੜ੍ਹ ਲਿਆ, ਤੇ ਉਹ ਜੇ ਤੁਸੀਂ ਪੁੱਛਣਾ ਹੀ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਗੱਲ ਦੱਸਦਾ ਗੱਲ ਕੀ ਹੈ।
ਅੱਛਾ ਜੀ।
ਹੁਣ ਜਿੱਦਾਂ ਆਪਾਂ ਗੱਲ ਕਰਦੇ ਰਹੇ, ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਬਈ ਜ਼ਿੰਦਗੀ ਦੇ ਵਿੱਚ ਮੈਂ ਪਾਠ ਪੂਜਾ ਕਰਨੀ ਹੁੰਦੀ ਹੈ, ਮਹਾਰਾਜ ਦਾ ਨਾਂ ਜਪਣਾ ਹੁੰਦਾ, ਇਕਾਂਤ ਜਪਿਆ ਜਾਂਦਾ, ਇਸ ਕਰਕੇ ਮੈਂ ਅਲੱਗ ਰਹਿਣਾ।
ਜੀ।
ਤੇ ਜਦ ਦਾ ਮੈਂ ਅੰਮ੍ਰਿਤ ਛਕਿਆ, ਮੈਂ ਕਿਹਾ ਮੇਰੀ ਪੂਰੀ ਤਿਆਰੀ ਹੈ ਵੀ ਮਹਾਰਾਜ ਤੁਸੀਂ ਮੇਰੇ ਜੀਵਨ ਪੂਰਾ ਸੰਪੂਰਨ ਕਰਤਾ, ਬੜਾ ਸੋਹਣੇ ਪਰਿਵਾਰ ਦਿੱਤੇ, ਬੱਚੇ ਦਿੱਤੇ, ਮਾਤਾਵਾਂ ਦਿੱਤੀਆਂ, ਜੈ ਜੈਕਾਰ ਕਰਾਈ, ਵੀ ਹੁਣ ਮੇਰਾ ਸੰਪੂਰਨ ਹੋ ਗਿਆ ਕੰਮ ਤੇ ਹੁਣ ਤੁਸੀਂ ਮੈਨੂੰ ਲੈ ਜਾਓ, ਮੈਂ ਤਿਆਰ ਹਾਂ। ਆਹ ਮੈਂ ਗੱਲ ਕਹੀ ਸੀ, ਉਹਨੇ ਕੁਝ ਹੋਰ ਹੀ ਲਿਖਤਾ।
ਹੂੰ।
ਦੂਜੀ ਗੱਲ, ਜਿੰਨਾ ਪਰਿਵਾਰ ਮੈਨੂੰ ਸਪੋਰਟ ਕਰਦਾ ਆ, ਜਿਹੜੀ ਆਪਣੇ ਨੀਨਾ ਜੀ ਨੇ, ਮੇਰੀ ਜਿਹੜੇ ਮਾਤਾ ਛੋਟੀ, ਮੈਨੂੰ ਖਾਣਾ ਲਿਆ, ਆਹ ਖਵਾ, ਉਹ ਕਰ, ਇਹ ਕਰ, ਬੱਚੇ ਆ ਉਹ ਫੋਨ ਕਰਕੇ ਪੁੱਛਦੇ ਪਾਪਾ ਕੀ ਖਾਓਗੇ, ਕੀ ਕਰੋਗੇ, ਵਿਕਟਰ ਹੈ ਉਹ ਪੁੱਛਦਾ।
ਹੂੰ। ਹੂੰ। ਜੀ। ਹੂੰ।
ਸੋ ਉਹਨੂੰ ਮੈਂ ਗੱਲ ਕਹੀ ਸੀ, ਪਰ ਮੈਂ ਪਰਿਵਾਰ ਦੇ ਬੋਝ ਨਹੀਂ ਪਾਉਂਦਾ ਵੀ ਅਜੇ ਮੇਰੇ ਹੱਥ ਪੈਰ ਚੱਲਦੇ ਆ, ਕਿਉਂਕਿ ਅੱਜ ਕੱਲ੍ਹ ਜ਼ਮਾਨਾ ਬਦਲ ਗਿਆ।
ਹੂੰ। ਜੀ।
ਮੈਨੂੰ ਯਾਦ ਆ ਅਸੀਂ ਬੈਠੇ ਸੀਗੇ ਤੇ ਮੈਂ ਸੋਚਿਆ ਵੀ ਹੁਣ ਟਾਈਮ ਨਹੀਂ ਰਿਹਾ ਪੁਰਾਣਾ, ਹੁਣ ਬੱਚੇ ਵੱਡੇ ਹੋ ਗਏ, ਕੰਪਿਊਟਰ ਦਾ, ਮੋਬਾਈਲਾਂ ਦਾ ਜ਼ਮਾਨਾ ਆ ਗਿਆ, ਵੀ ਕੋਈ ਰਾਤ ਨੂੰ 12 ਵਜੇ ਤੱਕ ਕੰਮ ਕਰ ਰਿਹਾ, ਕੋਈ 2 ਵਜੇ ਤੱਕ ਕੰਮ ਕਰ ਰਿਹਾ, ਬੇਟੀ ਖੇਡਣ ਜਾਂਦੀ ਹੈ ਤੇ ਵਿਕਟਰ 2-2 4-4 ਵਜੇ ਤੱਕ ਕੰਮ ਕਰਦਾ ਹੈ।
ਜੀ। ਜੀ।
ਤੇ ਆਪਾਂ ਐਵੇਂ ਫਿਕਰ ਕਰਦੇ ਰਹੀਏ ਵੀ ਹਾਏ ਬੱਚੇ ਕਿੱਥੇ ਨੇ, ਕੌਣ ਕਿੱਥੇ ਗਿਆ, ਵੀ ਤੂੰ ਕਿੱਥੋਂ ਆਇਆ, ਕਿੱਥੇ ਗਿਆ, ਉਹਦੇ ਨਾਲ ਠੀਕ ਨਹੀਂ ਲੱਗਦਾ, ਬੱਚੇ ਖਿਜਣ ਲੱਗ ਜਾਂਦੇ।
ਹੂੰ।
ਸੋ ਇਹ ਸਾਰਾ ਕੁਝ ਸੋਚ ਕੇ ਮੈਂ ਕਿਹਾ ਕੋਈ ਨਹੀਂ, ਤੁਸੀਂ ਘਰ ਚਲਾਓ, ਮੈਂ ਪਾਸੇ ਹੋ ਕੇ ਮਾੜਾ ਜਿਹਾ ਪਾਠ ਪੂਜਾ ਕਰਨੀ ਹੁੰਦੀ, 2 ਵਜੇ ਉੱਠਣਾ ਹੁੰਦਾ, ਸਾਰਾ ਦਿਨ ਵਾਹਿਗੁਰੂ ਵਾਹਿਗੁਰੂ ਕਰਨਾ ਹੁੰਦਾ, ਕੀਰਤਨ ਲਾ ਕੇ ਰੱਖਦਾ 24 ਘੰਟੇ, ਮੇਰਾ ਤਾਂ ਇਹੀ ਕੰਮ ਹੋ ਗਿਆ।
ਜੀ। ਜੀ।
ਉਹ ਬੱਚੇ ਡਿਸਟਰਬ ਹੁੰਦੇ, ਉਹਨਾਂ ਦੀ ਨੀਂਦ ਡਿਸਟਰਬ ਹੁੰਦੀ ਹੈ, ਘਰ ਦੇ ਡਿਸਟਰਬ ਹੁੰਦੇ ਆ, ਹਨਾ।
ਹਾਂਜੀ।
ਸੋ ਇਸ ਕਰਕੇ ਮੈਂ ਥੋੜਾ ਜਿਹਾ ਪਾਸੇ ਰਹਿ ਕੇ, ਨਹੀਂ ਤਾਂ ਮੈਨੂੰ ਤਾਂ ਰੋਜ਼ ਵਿਚਾਰੇ ਦੋ ਦੋ ਟਿਫਨ ਚੱਕੀ ਫਿਰਦੀ ਹੈ ਨੀਨਾ, ਹਨਾ। ਉਹ ਬੱਚੇ ਖਾਣ ਕੇ ਆਹ ਖਾ ਲਓ, ਮਾੜਾ ਜਿਹਾ ਇੱਕ ਆਰਡਰ ਕਰੀਦਾ ਤਾਂ 10 10 ਖਾਣੇ ਆ ਜਾਂਦੇ।
ਜੀ।
ਪਰ ਮੈਨੂੰ ਐ ਵੀ ਚੱਲ ਆਪ ਦਾ ਬਣਾ ਲਓ, ਐਵੇਂ ਬਾਰ-ਬਾਰ ਕਿਉਂ ਤੰਗ ਕਰਨਾ। 10-10 ਫੋਨ ਮੇਰੀ ਵਾਈਫ ਮੈਨੂੰ ਕਰਦੀ ਹੈ, ਆਪਣੀ ਮਾਤਾ ਛੋਟੀ, ਵੀ ਕੀ ਖਾਓਗੇ ਕੀ ਖਾਓਗੇ, ਆਪ ਬਣਾ ਕੇ ਲਿਆਉਂਦੀ ਹੈ।
ਜੀ ਜੀ।
ਜਿੱਧਰ ਮੈਂ ਘਰੇ ਜਾਂਦਾ ਉਧਰ ਆਹ ਖਾ ਲਾ, ਆਹ ਖਾ ਲਓ, ਆਹ ਵੀ ਖਾ ਲਓ, ਆਹ ਵੀ ਖਾ ਲਓ, ਆਪ ਬਣਾ ਕੇ ਖਵਾਉਂਦੀ ਹੈ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਇਹ ਤਾਂ ਕਹਿੰਦੇ ਆਪਾਂ ਕੁਛ, ਲਿਖੇ ਕੁਛ ਦਿੰਦੇ ਨੇ। ਚਲੋ ਸੌਰੀ, ਮੇਰੇ ਮੂੰਹ ਚੋਂ ਨਿਕਲ ਗਿਆ।
ਪਤਾ ਨਹੀਂ ਕਿਉਂ ਕਈ ਮਤਲਬ ਕਿ ਨਾ।
ਪਰ ਇਹ ਉਹਨੇ ਆਪਣੇ ਜਜ਼ਬਾਤ ਲਿਖੇ ਹੋਣੇ ਜਿਹੜੇ ਕਿ ਮਾੜੀ ਗੱਲ ਹੈ। ਵੀ ਮੈਂ ਕਹਿ ਕੀ ਰਿਹਾ, ਤੂੰ ਉਹ ਗੱਲ ਕਰ, ਤੂੰ ਆਪ ਦਾ ਵਿੱਚੋਂ ਕੱਢ ਕੱਢ ਕੇ ਜੱਗ ਬਾਣੀ ਵਾਲਾ ਬੰਦਾ ਜੀ ਤੁਸੀਂ ਗੱਲ ਕਰਨਾ ਚਾਹੁੰਦੇ ਹੋ।
ਹੂੰ।
ਤਾਂ ਮੈਂ ਉਹਨੂੰ ਕੁਝ ਕਹਿਣਾ ਨਹੀਂ ਚਾਹੁੰਦਾ, ਕੋਈ ਗੱਲ ਨਹੀਂ, ਉਹਨੇ ਆਪਣੇ ਜਜ਼ਬਾਤ ਲਿਖਤੇ ਹੋਗੇ, ਪਰ ਮੈਂ ਦੁਨੀਆ ਨੂੰ ਦੱਸਣਾ ਚਾਹੁੰਦਾ ਵੀ ਐਸੀ ਕੋਈ ਗੱਲ ਨਹੀਂ। ਦੋਨੋਂ ਮਾਤਾਵਾਂ, ਬੱਚੇ ਸਾਰੇ ਉਹਨਾਂ ਦੀਆਂ ਜਿਹੜੀਆਂ ਮਾਤਾਵਾਂ ਨੇ ਬੱਚਿਆਂ ਦੀਆਂ, ਬੱਚੇ ਨੇ, ਗ੍ਰੈਂਡ ਚਿਲਡਰਨ ਸਾਰੇ ਹੀ ਇੱਥੇ ਇੰਗਲੈਂਡ ਛੋਟੇ ਛੋਟੇ ਬੱਚੇ ਇੱਥੇ ਰਹਿ ਰਹੇ, ਹੇਜ਼ਲ ਹੋਣੀ, ਉਹ ਸਾਰੇ ਬਹੁਤ ਪਿਆਰ ਕਰਦੇ।
ਹਾਂਜੀ।
ਪਰ ਮੈਂ ਥੋੜਾ ਜਿਹਾ ਪਾਸਾ ਇਸ ਕਰਕੇ ਕਰ ਲਿਆ ਵੀ ਉਹਨਾਂ ਦੀ ਆਪਣੀ ਜ਼ਿੰਦਗੀ ਹੈ, ਆਪਣੀ ਲਾਈਫ ਹੈ, ਮੈਂ ਉਹਨਾਂ ਦੇ ਬੋਝ ਨਹੀਂ ਬਣਨਾ ਚਾਹੁੰਦਾ।
ਜੀ।
ਮੇਰੀ ਗੱਲ ਸਮਝ ਆ ਗਈ ਨਾ?
ਹੂੰ।
ਔਰ ਬੜੀ ਸਿਆਣੀ ਗੱਲ ਹੈ।
ਬਿਲਕੁਲ।
ਤਾਂ ਜੇ ਮੈਂ ਬੁੱਢਾ ਹੋ ਜੂ, ਜਮਾਂ ਨਹੀਂ ਚੱਲ ਸਕੂੰਗਾ, ਮੈਨੂੰ ਪਤਾ ਵੀ ਘਰ ਦੇ ਮੈਨੂੰ ਸੰਭਾਲ ਹੀ ਲੈਣਗੇ ਜਾਂ ਕੋਈ ਐਸੀ ਗੱਲ ਨਹੀਂ।
ਜੀ ਜੀ। ਹੂੰ। ਨਹੀਂ, ਸਹੀ ਗੱਲ ਹੈ ਬਾਪੂ ਜੀ, ਵੈਸੇ ਹਰ ਇੱਕ
ਸੋ ਮੇਰੇ ਹਿਸਾਬ ਨਾਲ ਮੈਂ ਉਹਨੂੰ ਆਹ ਗੱਲਾਂ ਕਹੀਆਂ ਸੀ, ਉਹਨੇ ਚੱਕ ਕੇ ਕੁਝ ਹੋਰ ਹੀ ਲਿਖਤਾ, ਉਹ ਮੈਨੂੰ ਵੀ ਮਾੜਾ ਲੱਗਿਆ। ਪਰ ਮੈਂ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਬੁਰਾ ਮਨਾਉਂਦਾ ਨਹੀਂ, ਜੋ ਮਰਜ਼ੀ ਕੋਈ ਕਰੀ ਜਾਵੇ, ਕਿਉਂਕਿ ਮੈਨੂੰ ਗੁਰੂ ਨੇ ਕਿਹਾ ਵੀ ਨਾ ਕਿਸੇ ਨੂੰ ਉੱਚਾ ਬੋਲਣਾ, ਨਾ ਕਿਸੇ ਦਾ ਦਿਲ ਦੁਖਾਉਣਾ ਹੈ, ਨਾ ਕਿਸੇ ਨੂੰ ਮਾੜਾ ਚੰਗਾ ਬੋਲਣਾ ਹੈ।
ਜੀ। ਜੀ।
ਜੇ ਕੋਈ ਤੈਨੂੰ ਗਾਲ ਕੱਢ ਜੇ, ਤੇਰੇ ਬਾਰੇ ਤੇਰੇ ਨਿੰਦਕ ਜੋ ਤੈਨੂੰ ਬੋਲਦੇ ਨੇ ਬੋਲੀ ਜਾਣ, ਤੂੰ ਕਹਿਣਾ ਮਹਾਰਾਜ ਇਹਨਾਂ ਦਾ ਭਲਾ ਕਰੇ, ਮਹਾਰਾਜ ਇਹਨਾਂ ਦਾ ਭਲਾ ਕਰੇ।
ਜੀ। ਹੂੰ।
ਤੇ ਮੈਂ ਤਾਂ ਕਿਸੇ ਦਾ ਜਵਾਬ ਦਿੰਦਾ ਨਹੀਂ, ਤੁਹਾਨੂੰ ਪਤਾ ਹੀ ਹੈ। ਮੈਂ ਕਦੇ ਜੇ ਕਮੈਂਟ, ਕਦੇ ਕਮੈਂਟ ਹੀ ਨਹੀਂ ਪੜ੍ਹਿਆ, ਮੈਂ ਇੰਟਰਵਿਊ ਨਹੀਂ ਕਦੇ ਪੂਰੀ ਦੇਖੀ ਜਿਹੜੀ ਤੁਹਾਡੇ ਨਾਲ ਕਰਤੀ ਜਾਂ ਹੋਰਾਂ ਨਾਲ ਕਰਤੀ।
ਬਿਲਕੁਲ ਬਿਲਕੁਲ। ਹੂੰ।
ਪਰ ਮੈਂ ਘਰਦਿਆਂ ਨੂੰ ਕਿਹਾ ਵੀ ਬਾਹਲਾ ਪਰਵਾਹ ਨਾ ਕਰਿਆ ਕਰੋ, ਇਹ ਲੋਕ ਤਾਂ ਇਹੋ ਜਿਹੇ ਨੇ, ਇਹ ਤਾਂ ਇਹਨਾਂ ਨੇ ਗੁਰੂਆਂ ਨੂੰ ਬਹੁਤ ਨਹੀਂ ਛੱਡਿਆ, ਆਪਾਂ ਤਾਂ ਕੀ ਆ।
ਹੂੰ।
ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕੁਰਹੀਆ ਕਿਹਾ, ਬਤਾਲਾ ਕਿਹਾ, ਪੱਥਰ ਮਾਰੇ, ਕੀ ਨਹੀਂ ਕੀਤਾ, ਤੁਹਾਡੇ ਸਾਹਮਣੇ ਹੀ ਹੈ।
ਜੀ।
ਤੋ ਇਹ ਦੁਨੀਆ ਦਾ ਬਾਹਲਾ ਰੌਲਾ ਨਹੀਂ ਹੁੰਦਾ, ਪਰ ਉਹ ਕਹਿ ਵੀ ਕਈ ਵਾਰੀ ਨਾ ਘਰਦਿਆਂ ਤੇ ਪ੍ਰੈਸ਼ਰ ਪੈ ਜਾਂਦਾ ਵੀ ਸਾਨੂੰ ਲੋਕ ਕੀ ਕਹਿਣਗੇ।
ਪ੍ਰੈਸ਼ਰ ਪਿਆ।
ਹੁਣ ਪਿੱਛੇ ਜੇ ਮੈਨੂੰ ਨੀਨਾ ਜੀ ਕਹਿੰਦੇ ਵੀ ਲੋਕ ਸਾਨੂੰ ਐਂ ਕਹਿੰਦੇ, ਉਹ ਮੈਂ ਕਹਿੰਦਾ ਗੋਲੀ ਮਾਰ ਲੋਕਾਂ ਦੀ, ਲੋਕਾਂ ਤੋਂ ਦੱਸ ਤੈਂ ਲੈਣਾ ਕੀ ਹੈ।
ਹੂੰ। ਹੂੰ। ਹੂੰ।
ਮੈਨੂੰ ਪਤਾ ਹੈ ਵੀ ਮੇਰਾ ਪਰਿਵਾਰ, ਮੇਰੇ ਬੱਚੇ, ਮੇਰੀ ਜਿਹੜੀ ਮਾਤਾ ਵਾ, ਮਾਤਾ ਛੋਟੀ ਹੈ, ਇਹਦਾ ਤਾਂ ਆਪਾਂ ਦੇਣਾ ਨਹੀਂ ਦੇ ਸਕਦੇ, ਇਹ ਤਾਂ ਇੰਨੀ ਵਧੀਆ ਵਿਚਾਰੀ ਹੈ ਜੀ, ਇਹਨੇ ਤਾਂ ਘਰ ਜੋੜ ਕੇ ਰੱਖਿਆ, ਨਹੀਂ ਤਾਂ ਲੋਕੀ ਇੱਥੇ ਮਤਰੇਈ ਮਾਂ ਤੇ ਮਤਰੇਈਆਂ ਕਰਨ ਲੱਗ ਜਾਂਦੇ ਨੇ।
ਜੀ। ਬਿਲਕੁਲ ਬਿਲਕੁਲ।
ਇਹਨੇ ਤਾਂ ਕਦੇ ਇਹ ਵੀ ਨਹੀਂ ਕੀਤਾ ਹੈ ਨੀ।
ਸਹੀ ਗੱਲ ਹੈ। ਬਿਲਕੁਲ।
ਵੱਡੀ ਹੈ ਉਹ, ਵਿਆਹ ਪੁੱਛਦੀ ਰਹੀ ਵੀ ਆਈ ਨਹੀਂ, ਕਿਉਂ ਨਹੀਂ ਆਈ, ਉਹ ਢਿੱਲੀ ਸੀ ਵਿਚਾਰੀ।
ਜੀ।
ਸੋ ਸਾਰਾ ਕੁਝ ਠੀਕ ਚੱਲ ਰਿਹਾ, ਇਹਨਾਂ ਨੂੰ ਪਤਾ ਨਹੀਂ ਕਿਉਂ ਤਕਲੀਫ ਹੈ। ਮੈਂ ਜਿਹੜੀ ਗੱਲ ਕਰਦਾ ਉਹਨੂੰ ਪੁੱਠੀ ਸਿੱਧੀ ਬਣਾ ਕੇ ਇਹਨਾਂ ਨੇ ਕਰਨੀ ਹੁੰਦੀ ਹੈ, ਤੇ ਇਹਨੂੰ ਇਹ ਨਹੀਂ ਪਤਾ ਵੀ ਗੁਰੂ ਦਾ ਨਵਾਜਿਆ ਬੰਦਾ ਉਹ ਕਦੇ ਕਹਿ ਦੂਗਾ ਵੀ ਮੈਂ ਮਰ ਜਾਣਾ ਹੈ।
ਬਿਲਕੁਲ। ਹੂੰ। ਨਹੀਂ ਨਹੀਂ ਜੀ।
ਮੈਂ ਪੜਿਆ ਵੀ ਮੇਰਾ ਇਹ ਨਹੀਂ ਕਰਦੇ, ਉਹ ਨਹੀਂ ਕਰਦੇ, ਬੱਚੇ ਦੂਰ ਹੋ ਗਏ। ਉਹ ਭਾਈ ਬੱਚੇ ਦੂਰ ਨਹੀਂ ਹੋਏ, ਨਾ ਮੈਂ ਮਰਨ ਦੀ ਗੱਲ ਕੀਤੀ, ਮੈਂ ਗੁਰੂ ਨੂੰ ਮਿਲਣ ਦੀ ਗੱਲ ਕੀਤੀ ਵੀ ਗੁਰੂ ਹੁਣ ਮਿਲਣ ਦਾ ਟਾਈਮ ਆ ਗਿਆ।
ਹੂੰ। ਹੂੰ। ਮਿਲਣ ਦੀ।
ਹਾਂ, ਸੋ ਆਪਾਂ ਇਹਨਾਂ ਦਾ ਪਰਵਾਹ ਪਰੂ ਨਹੀਂ ਬਾਹਲੀ ਕਰੀ ਦੀ ਹੁੰਦੀ, ਇਹ ਤਾਂ ਲਿਖਦੇ ਰਹਿੰਦੇ ਨੇ, ਪਰ ਜੇ ਉਹਨੇ ਲਿਖਤਾ ਜਾਂ ਮਹਾਰਾਜ ਤੇਰਾ ਭਲਾ ਕਰੇ ਭਾਈ, ਜੋ ਤੇਰੀ ਮਰਜ਼ੀ ਕਰੀ।
ਸਹੀ ਗੱਲ।
ਮੈਂ ਘਰਦਿਆਂ ਨੂੰ ਵੀ ਕਿਹਾ ਆਹ ਤੋਂ ਤੁਸੀਂ ਚੰਗਾ ਪੁੱਛ ਲਿਆ, ਮੈਂ ਸਵੇਰੇ ਫੋਨ ਕੀਤਾ ਸੀ, ਮੈਂ ਕਿਹਾ ਪਰਵਾਹ ਨਾ ਕਰੋ, ਪਰ ਉਹ ਵਿਚਾਰੇ ਉਦਾਸ ਹੋ ਜਾਂਦੇ, ਮੈਂ ਕੋਈ ਪਰਵਾਹ ਨਹੀਂ ਕਰਨੀ ਕਿਸੇ ਗੱਲ, ਸੋ ਫਿਕਰ ਨਾ ਕਰੋ ਇਸ ਗੱਲ ਦੀ, ਇਹ ਤਾਂ ਮਾੜੀਆਂ ਮੋਟੀਆਂ ਛੋਟੀਆਂ ਗੱਲਾਂ।
ਹਾਂਜੀ, ਨਹੀਂ ਸਹੀ ਗੱਲ ਹੈ।
ਨਾਲੇ ਸੁਣੋ, ਉਹ ਜਿਹਦਾ ਨਾਮ ਹੈ ਉਹਦੀਆਂ ਗੱਲਾਂ ਹੋਣਗੀਆਂ, ਉਹ ਕਿਸੇ ਦੀ ਕਿਉਂ ਗੱਲ ਕਰਦਾ, ਠੀਕ ਹੈ ਨਾ।
<chuckles> ਸਹੀ ਗੱਲ ਹੈ ਜੀ।
ਪਰ ਇਹਨਾਂ ਨੂੰ ਆਦਤ ਹੈ ਵੀ ਇਹ ਟੀਕਾ ਲਾਉਣ ਦੀ। ਮੈਂ ਕਿਹਾ ਬੋਲ, ਹੁਣ ਤਾਂ ਗੁਰੂ ਨੇ ਕਿਹਾ ਤੂੰ ਬੋਲਣਾ ਨਹੀਂ, ਜਾਂ ਗੁਰੂ ਜਾਣੇ ਤੇ ਇਹ ਜਾਣ, ਕਹਿ ਦਿਆ ਕਰ ਬਸ। ਮੈਂ ਨਹੀਂ ਕਹਿ ਦਿੰਦਾ ਬਾਈ ਤੂੰ ਜਾਣੇ ਤੇ ਗੁਰੂ ਜਾਣੇ, ਜਾ ਮੌਜਾਂ ਮਾਰ।
ਹੂੰ, ਸਹੀ ਗੱਲ ਹੈ।
ਹੁਣ ਮੈਂ ਤੁਹਾਨੂੰ ਬੋਲੀ ਜਾਂਦਾ, ਤੁਸੀਂ ਕੁਝ ਵੀ ਕੱਟ ਕੇ ਰੀਲਾਂ ਬਣਾ ਕੇ ਬਣਾ ਦਿਓ, ਇਹ ਤਾਂ ਤੁਹਾਡੀ ਆਪ ਦਾ ਕਿਰਦਾਰ ਆ ਭਾਈ, ਮੇਰੇ ਨੂੰ ਕੋਈ ਫਰਕ ਨਹੀਂ ਪੈਂਦਾ।
ਜੀ।
ਮੈਂ ਘਰਦਿਆਂ ਨੂੰ ਕਿਹਾ ਬਿਲਕੁਲ ਪਰਵਾਹ ਨਾ ਕਰਿਆ ਕਰੋ।
ਸਹੀ ਗੱਲ ਹੈ। ਮੈਂ ਉਹੀ ਕਹਿ ਰਿਹਾ ਨਾ ਬਾਪੂ ਜੀ, ਹੈ ਤਾਂ ਬੰਦੇ ਦੀ ਹਰ ਇੱਕ ਦੀ।
ਮੈਨੂੰ ਲੱਗਦਾ ਕਿ ਤੁਹਾਡੇ ਸਵਾਲ ਦਾ ਜਵਾਬ ਮਿਲ ਗਿਆ ਹੋਊਗਾ। ਮੈਨੂੰ ਸੀ ਪਤਾ ਤੁਸੀਂ ਸਵਾਲ ਪੁੱਛਣਾ ਹੈ, ਪਰ ਮੇਰੇ ਯਾਦ ਆ ਗਿਆ, ਮੈਂ ਅੱਜ ਹੀ ਪੜ੍ਹਿਆ ਤੇ ਪੜ੍ਹ ਕੇ ਮੈਨੂੰ ਯਾਦ ਵੀ ਹੈ ਨਹੀਂ ਵੀ ਉਹ ਕੀ ਕੀ ਲਿਖਿਆ ਤੇ ਕੀ ਨਹੀਂ ਲਿਖਿਆ।
<laughs> ਜੀ। ਜੀ।
ਇਹ ਵੀ ਗੱਲ।
ਸਹੀ ਗੱਲ।
ਸਹੀ ਗੱਲ। ਮੈਂ ਉਹ ਕਹਿ ਰਿਹਾ ਸੀਗਾ, ਮੈਂ ਕਿਹਾ ਵੈਸੇ ਤਾਂ ਬੰਦੇ ਦੀ ਹਰ ਇੱਕ ਦੀ ਆਪਣੀ ਆਪਣੀ ਮਰਜ਼ੀ ਹੈ, ਜੋ ਮਰਜ਼ੀ ਉਹ ਆਪਣੀ ਲਾਈਫ 'ਚ ਪਰਸਨਲ 'ਚ ਕਰਦਾ, ਉਹ ਉਹਦੀ ਮਰਜ਼ੀ ਹੈ ਆਪਣੀ। ਅਤੇ ਵੈਸੇ ਵੀ ਮੀਡੀਆ ਵਾਲਿਆਂ ਨੂੰ ਕਦੇ ਵੀ ਪਰਸਨਲ ਲਾਈਫ 'ਚ ਕਿਸੇ ਦੀ ਨਹੀਂ ਵੜਨਾ ਚਾਹੀਦਾ ਹੈਗਾ, ਗੁਰੇਜ਼ ਕਰਨਾ ਚਾਹੀਦਾ ਇਹਨਾਂ ਚੀਜ਼ਾਂ ਤੋਂ। ਇੱਕ ਆਰਟਿਸਟ ਦੀ ਲਾਈਫ ਉਹ ਪਬਲਿਕ ਫਿਗਰ ਜ਼ਰੂਰ ਹੈ, ਤਾਂ ਉਹਨਾਂ ਨੂੰ ਉਹੀ ਸਵਾਲ ਜਵਾਬ ਕਰੋ ਜਿਹੜੇ ਪ੍ਰੋਫੈਸ਼ਨਲੀ ਚੀਜ਼ਾਂ ਪੁੱਛਣੀਆਂ ਚਾਹੀਦੀਆਂ ਨੇ ਆਪਣੇ ਦਾਇਰੇ 'ਚ ਰਹਿ ਕੇ।
ਦੋ ਤਰ੍ਹਾਂ ਦੇ ਬੰਦੇ satti ਪੁੱਤ, ਮੈਂ ਤੈਨੂੰ ਕੀ ਕਿਹਾ ਸੀ ਯਾਦ ਹੋਊਗਾ?
ਜੀ। ਜੀ।
ਸੱਚੇ ਰਾਹ ਚੱਲਦਾ ਉਸਤਤ ਕਰੇ ਜਹਾਨ।
ਜੀ।
ਜਿਹੜਾ ਪੋਜ਼ਿਟਿਵ ਥਿੰਕਰ ਹੈ ਨਾ, ਜਿਹੜਾ ਦੂਜੇ ਦਾ ਭਲਾ ਚਾਹੁੰਦਾ, ਬੰਦਾ ਕਿੱਦਾਂ ਦਾ ਹੋਣਾ ਚਾਹੀਦਾ? ਜਿਹੜਾ ਰੁੱਸਿਆਂ ਨੂੰ ਮਨਾ ਲਓ, ਡਿੱਗਿਆਂ ਨੂੰ ਚੱਕ ਲਓ, ਨਹੀਂ ਤੁਰ ਸਕਦਾ ਮੋਢੇ ਤੋਂ ਚੱਕ ਲਓ, ਇਹ ਮੇਰਾ ਅਸੂਲ ਹੈ।
ਜੀ। ਹੂੰ, ਜੀ।
ਤੇ ਜੇ ਕੋਈ ਬੰਦਾ ਹੁਣ ਕਿਸਾਨ ਅੰਦੋਲਨ ਵੇਲੇ ਤੋਂ ਲੈ ਕੇ ਹੁਣ ਤੱਕ ਕੀ ਲੋਕੀ ਬਕਵਾਸ ਨਹੀਂ ਕਰਦੇ ਰਹੇ, ਪਰ ਕੀ ਫਰਕ ਪੈਂਦਾ?
ਜੀ।
ਉਦੋਂ ਰਿਐਕਟ ਕਰਦੇ ਸੀ, ਦਿਲ ਕਰਦਾ ਵੀ ਢਾਹ ਕੇ ਛਿੱਤਰ ਲਾਈਏ, ਪਰ ਹੁਣ ਜਦ ਮਹਾਰਾਜ ਨੇ ਆਪਣੀ ਗੋਦ 'ਚ ਬਿਠਾਇਆ ਔਰ ਇਹੀ ਕਿਹਾ ਵੀ ਤੂੰ ਕਿਸੇ ਨੂੰ ਉੱਚਾ ਨਹੀਂ ਬੋਲਣਾ, ਕਿਸੇ ਨੂੰ ਗਾਲ ਨਹੀਂ ਕੱਢਣੀ, ਕਿਸੇ ਦੇ ਛਿੱਤਰ ਪਰੇਡ ਨਹੀਂ ਕਰਨੀ, ਕਿਸੇ ਜੋ ਮਰਜ਼ੀ ਤੈਨੂੰ ਕਹਿ ਦੇ ਕੋਈ ਵੀ Yograj Singh ਫਲਾਨਾ ਹੈ ਤੇ ਤੂੰ ਕਰ ਸੱਤ ਵਚਨ ਮਹਾਰਾਜ ਜੀ ਤੁਸੀਂ ਜਾਣੋ ਤੇ ਗੁਰੂ ਜਾਣੋ।
ਹੂੰ। ਸਹੀ ਗੱਲ। ਬਿਲਕੁਲ। ਹੂੰ।
ਆਪਾਂ ਇੱਥੇ ਹੀ ਹੈ ਵੀ ਕੋਈ ਨਹੀਂ ਲਿਖਤਾ, ਜਗਬਾਣੀ ਵਾਲਾ ਬੰਦਾ ਹੈ ਤੇ ਮੇਰੇ ਕੋਲ ਆਇਆ ਸੀ ਤੇ ਮੈਂ ਕਿਹਾ ਇੰਟਰਵਿਊ ਲੈ ਲਾ। ਹੁਣ ਜੋ ਮੈਂ ਬੋਲਿਆ ਉਹ ਮੈਂ ਤੁਹਾਨੂੰ ਦੱਸਤਾ, ਪਰ ਇਹਨੂੰ ਵੀ ਇਹੀ ਬੋਲਿਆ ਸੀ, ਇਹਨੇ ਕਹਾਂ ਜਾ ਕੇ ਆਪਦਾ ਹਿਸਾਬ ਲਾ ਲਿਆ, ਤੇ ਕੀ ਫਰਕ ਪੈਂਦਾ?
ਔਰ ਨਾਲੇ ਮੈਂ ਜਦ ਕੇ ਨਾ ਬਾਪੂ, ਮੈਂ ਜਦ ਵੀ ਤੁਹਾਡੇ ਕੋਲ ਉੱਥੇ ਅਕੈਡਮੀ 'ਚ ਗਿਆ ਹੈ ਨਾ ਇੰਟਰਵਿਊ ਕਰਨ ਵੀ ਵੈਸੇ
ਹੁਣ ਮੱਕੜ ਦੀ ਗੱਲ ਹੋਈ ਸੀ, ਮੈਂ ਗੱਲ ਕਰਦਾ, ਆਪਾਂ ਮੱਕੜ ਦੀ ਗੱਲ ਕਰਦੇ ਹਾਂ।
ਜੀ।
ਮੈਨੂੰ ਫੋਨ ਆਇਆ, ਮੈਂ ਕਿਹਾ ਦੇਖ ਮੱਕੜ ਗੱਲ ਸੁਣ, ਤੂੰ ਪੁੱਤਾਂ ਵਰਗਾ ਸਾਡਾ, ਠੀਕ ਹੈ, ਤੂੰ ਜੋ ਮਰਜ਼ੀ ਮੇਰੇ ਬਾਰੇ ਲਿਖੀ ਚੱਲ, ਪਰ ਜਿਹੜੀ ਗੱਲ ਮੈਂ ਕਹੀ ਸੀ ਉਹ ਕਹੀ ਸੀ ਵੀ ਜਾਂ ਤਾਂ ਗੱਲ ਕਰੀਦੀ ਨਹੀਂ ਹੁੰਦੀ, ਮੂੰਹੋਂ ਕੱਢੋ ਤੇ ਫਿਰ ਇਹ ਠੋਕ ਕੇ ਕਹੀਦੀ ਹੁੰਦੀ ਹੈ।
ਹੂੰ।
ਇਹ ਨਹੀਂ ਵੀ ਮੈਨੂੰ ਕੁਛ ਕਹਿਤਾ ਤੇ ਕੈਮਰਾ ਚੱਲ ਕੇ ਕੁਛ ਕਹਿਤਾ, ਕੋਈ ਆਪਾਂ ਮਾੜੀ ਗੱਲ ਤਾਂ ਨਹੀਂ ਕੀਤੀ ਸੀ।
ਨਹੀਂ।
ਪਰ ਗੱਲ ਇਹ ਹੈ ਵੀ ਇਹ ਨਹੀਂ ਗੱਲ ਹੈਗੀ ਵੀ ਉਹ ਜਰਨਲਿਸਟ ਨਹੀਂ ਚੰਗਾ, ਉਹ ਜੋ ਸੋਚਦਾ ਉਹਨੇ ਬਥੇਰੀ ਵਾਰੀ, ਔਰ ਨਾਲ ਇੱਕ ਬੰਦਾ ਜਿਹਾ ਬਿਠਾ ਕੇ ਉਹਨੇ ਮੇਰੇ ਬਾਰੇ ਗੱਲ ਕੀਤੀ, ਉਹ ਜਨਾਨੀ ਵਾਲੀ ਗੱਲ ਜੀ ਫਲਾਨਾ।
ਹੂੰ।
ਮੈਂ ਕਿਹਾ ਜੀ ਕੋਈ ਗੱਲ ਨਹੀਂ ਮਹਾਰਾਜ ਜੀ, 7 ਵਜੇ ਹੋਰ ਕੁਝ ਕਹੋ, ਹੋਰ ਬੋਲੋ, ਪਰ ਜਿੱਦਣ ਮੈਂ ਬੈਠੂੰਗਾ ਮੈਨੂੰ ਇੰਟਰਵਿਊ ਕਰੋਗੇ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਕਿਹੜੇ ਭਾਅ ਵਿਕਦੀ ਹੈ, ਪਰ ਤੁਹਾਨੂੰ ਕਹਿਣਾ ਕੁਛ ਨਹੀਂ। ਕਿਉਂ? ਕਿਉਂਕਿ ਤੁਸੀਂ ਜੋ ਕਹਿਣਾ ਕਹੀ ਜਾਓ। ਜਿੰਨੇ ਵੀ ਜਰਨਲਿਸਟ ਨੇ ਮੇਰੇ ਕੋਲ ਆਉਂਦੇ ਨੇ, ਮੈਂ ਕਿਹਾ ਵੀ ਮੈਂ ਕਹਿ ਦੇਣਾ ਇਹ ਤੁਹਾਡੀ ਆਪ ਦਾ ਕਿਰਦਾਰ ਹੈ, ਤੁਸੀਂ ਅੱਗੇ ਕੀ ਛਾਪਣਾ।
ਹੂੰ। ਹੂੰ। ਸਹੀ ਗੱਲ।
ਮੈਂ ਘਰਦਿਆਂ ਨੂੰ ਕਿਹਾ ਵੀ ਤੁਸੀਂ ਇਸ ਗੱਲ ਤੇ ਗੌਰ ਨਹੀਂ ਕਰਨੀ ਕਿਸੇ ਤੇ, ਮੈਂ ਤੁਹਾਡੇ ਨਾਲ ਖੜਾ, ਨਾਲ ਰਹੂੰਗਾ, ਤੁਸੀਂ ਵੀ ਮੇਰੇ ਨਾਲ ਹੋ, ਆਪਾਂ ਆਪਣੀ ਜ਼ਿੰਦਗੀ ਜੀ ਰਹੇ ਹਾਂ, ਜੈ ਜੈਕਾਰ ਹੈ।
ਹੂੰ।
ਹੂੰ।
ਇਹਨਾਂ ਨੂੰ ਤਕਲੀਫ ਇਹ ਹੈ ਵੀ yograj singh ਦੋ ਦੋ ਪਰਿਵਾਰ ਲੈ ਕੇ ਬੱਚੇ ਸਾਰੇ ਇੱਕ ਗੁਲਦਸਤਾ ਬਣਾ ਕੇ ਕਿਉਂ ਚੱਲ ਰਹੇ, ਤਕਲੀਫ ਇਹਨਾਂ ਨੂੰ ਇਹ ਹੈ।
ਹੂੰ।
ਪਰ ਕੋਈ ਗੱਲ ਨਹੀਂ, ਉਹਦੇ ਆਪਣੇ ਜਜ਼ਬਾਤ 'ਚ ਉਹਨੇ ਲਿਖ
ਸਹੀ। ਮੈਂ ਉਹੀ ਕਹਿ ਰਿਹਾ ਸੀ ਨਾ। ਮੈਂ ਤਾਂ ਹਾਲਾਂਕਿ ਇੰਨੀ ਵਾਰ ਅਕੈਡਮੀ ਆਇਆ ਖੁਦ ਵੀ ਤੁਹਾਡੇ ਕੋਲ ਇੰਟਰਵਿਊ ਕਰਨ ਵਾਸਤੇ ਵੀ ਤੇ ਮਿਲਣ ਵੀ ਆਇਆ ਕਿੰਨੀ ਵਾਰ, ਮੈਂ ਕਦੇ ਵੀ ਐਦਾਂ ਨਹੀਂ ਦੇਖਿਆ ਹੈਗਾ ਕਿ ਪਰਿਵਾਰ ਨਾ ਹੋਵੇ ਉੱਥੇ। ਹਮੇਸ਼ਾ ਪਰਿਵਾਰ ਬਹੁਤ ਸਤਿਕਾਰ ਨਾਲ ਮਿਲਦਾ ਹੈ।
ਹਮੇਸ਼ਾ ਹਮੇਸ਼ਾ
ਇਸ ਵਾਰ ਵੀ ਮੈਂ ਗਿਆ ਤਾਂ ਮਾਤਾ ਜੀ ਉੱਥੇ ਸੀਗੇ ਤੇ ਸਾਰਾ ਪਰਿਵਾਰ ਉੱਥੇ ਸੀਗਾ ਔਰ ਬੜੇ ਪਿਆਰ ਨਾਲ ਸਾਰੇ ਮਿਲਦੇ ਨੇ ਔਰ ਉੱਥੇ ਹੀ ਹੁੰਦੇ ਨੇ ਉਹ।
ਇਹ ਗੱਲਾਂ ਲੋਕਾਂ ਨੇ ਕਰਨੀਆਂ, ਕਰਦੇ ਰਹਿਣਗੇ। ਨਿੰਦਕ ਜਿਹੜੇ ਨੇ, ਗੁਰੂ ਮਹਾਰਾਜ ਨੇ ਕਿਹਾ ਇਹਨਾਂ ਨੂੰ ਪਾਲਿਆ ਕਰੋ, ਆਪਣੇ ਦਿਲ 'ਚ ਰੱਖਿਆ ਕਰੋ, ਇਹਨਾਂ ਦੀ ਦੁਆ ਮੰਗਿਆ ਕਰੋ, ਇਹ ਤੁਹਾਡਾ ਸਾਰਾ ਬੋਝ ਚੱਕ ਲੈਂਦੇ ਨੇ।
ਜੀ। ਜੀ।
ਹੋਰ ਆਪਾਂ ਨੂੰ ਕੀ ਚਾਹੀਦਾ? ਠੀਕ ਹੈ, ਜਨਮਾਂ ਜਨਮਾਂ ਦੀ ਮੈਲ ਲਾਹ ਦਿੰਦੇ ਨੇ।
ਸਹੀ।
ਇਹਨਾਂ ਦੀ ਮਰਜ਼ੀ ਹੈ ਜੋ ਮਰਜ਼ੀ ਕਰੀ ਜਾਣ, ਆਪਾਂ ਨੂੰ ਰਿਐਕਟ ਨਹੀਂ ਕਰੀਦਾ।
ਹੂੰ।
ਜੇ ਕਿਸੇ ਨੂੰ ਜ਼ਿੰਦਗੀ 'ਚ ਮਾਰਨਾ ਹੋਵੇ ਤਾਂ ਉਹਦੀ ਗੱਲ ਕਰਨੀ ਬੰਦ ਕਰ ਦਿਓ, ਮਰ ਗਿਆ ਉਹ, ਠੀਕ ਹੈ।
ਹੂੰ।
ਜੇ ਕਿਸੇ ਨੂੰ ਆਪਣੇ ਦਿਲ 'ਚੋਂ ਕੱਢਣਾ ਹੋਵੇ ਤਾਂ ਗੱਲ ਕਰਨੀ ਬੰਦ ਕਰ ਦਿਓ।
ਹੂੰ।
ਜੇ ਮਸਲਾ ਸੁਲਝਾਉਣਾ ਹੋਵੇ ਚੁੱਪ ਕਰ ਜਾਓ, ਠੀਕ ਹੈ।
ਹੂੰ।
ਇੱਕ ਚੁੱਪ 100 ਸੁੱਖ, ਆਪਣੇ ਰਾਹ ਤੁਰ ਜਾਓ।
ਬਹੁਤ ਸੁੱਖ।
ਜਿੱਥੇ ਕਲੇਸ਼ ਹੁੰਦਾ ਹੋਵੇ, ਜਿੱਥੇ ਲੜਾਈ ਹੁੰਦੀ ਹੋਵੇ, ਆਪਣਾ ਰਾਹ ਚੁੱਪ ਕਰਕੇ ਖੂਬਸੂਰਤ ਮੋੜ ਦੇ ਕਰ ਛੋੜਨਾ, ਅੱਛਾ ਪਾਸੇ ਹੋ ਜਾਓ। ਮੈਂ ਤਾਂ ਜ਼ਿੰਦਗੀ 'ਚ ਇਹੀ ਕੀਤਾ, ਕਲੇਸ਼ ਤੋਂ, ਲੜਾਈ ਤੋਂ, ਨਿੰਦਕ ਤੋਂ ਪਾਸੇ ਹੋ ਜਾਓ।
ਸਹੀ। ਸਹੀ।
ਹੁਣ ਇਸੇ ਕਰਕੇ ਮੇਰਾ ਨਾ ਕੋਈ ਦੋਸਤ ਹੈ, ਨਾ ਮੈਂ ਕਿਤੇ ਆਉਣਾ, ਨਾ ਮੈਂ ਕਿਤੇ ਜਾਣਾ, ਨਾ ਮੇਰਾ ਕੋਈ ਰਿਸ਼ਤੇਦਾਰ ਹੈ।
ਸਹੀ।
ਹੁਣ ਪਿੱਛੇ ਜੇ ਰਿਸ਼ਤੇਦਾਰਾਂ ਦੀ ਗੱਲ ਚੱਲੀ ਸੀ ਕਿ ਕੁੱਤੇ ਤੇ ਰਿਸ਼ਤੇਦਾਰ ਘਰ ਨਹੀਂ ਵਾੜਨੇ ਚਾਹੀਦੇ।
ਹੂੰ। ਹੂੰ।
ਉਹ ਮੈਂ ਕਿਹਾ ਉਹਨਾਂ ਬੰਦਿਆਂ ਦੀ ਗੱਲ ਕਰਦਾ ਜਿਹੜੇ ਬੰਦੇ ਘਰ 'ਚ ਵੜ ਕੇ ਘਰ ਦਾ ਸੱਤਿਆਨਾਸ਼ ਮਾਰ ਗਏ। ਹੁਣ ਇੱਕ ਵਿਛੋਏ ਪਿੰਡ ਰਹਿੰਦਾ, ਬਾਪੂ ਜੀ ਦੇ ਰਿਸ਼ਤੇਦਾਰ ਨੇ ਉਹ, ਹੈ ਜੀ, ਪਿੱਛੋਂ, ਕਿਉਂਕਿ ਬੇਟੀ ਜਿਹੜੀ ਸੀ ਉਹ ਸਰਦਾਰ ਗੰਗਾ ਸਿੰਘ ਨਾਲ ਵਿਆਹੀ ਗਈ, ਸੰਤੋਖ ਸਿੰਘ ਢਿੱਲੋਂ।
ਹੂੰ। ਹੂੰ। ਜੀ।
ਉਹਨਾਂ ਦੀ ਚਾਰ ਪੁਤਲੀ ਘਰ ਸੀ। ਇੱਕ ਗੁਰਪ੍ਰੀਤ ਸਿੰਘ ਆ ਉੱਥੇ ਤਾਂਤਰਿਕ, ਇੱਕ ਉਹਦਾ ਛੋਟਾ ਭਰਾ ਗੁੱਗੂ, ਇੱਕ ਉਹਦੀ ਭੈਣ ਟਿੰਕੂ, ਇੱਕ ਉਹਦੀ ਭੈਣ ਅਮਰਜੀਤ।
ਜੀ। ਜੀ। ਜੀ।
ਇਹ ਚਾਰਾਂ ਦੇ ਘਰੇ ਬੱਚੇ ਹੈ ਨਹੀਂ, ਗੁਰਪ੍ਰੀਤ ਦੇ ਘਰੇ ਬੱਚੇ ਇੱਕ ਮਰ ਗਿਆ, ਕਿਉਂਕਿ ਇਹਨਾਂ ਨੇ ਘਰ 'ਚ ਵੜ ਕੇ ਸਾਲਾ ਘਰ ਦੇ ਵਿੱਚ ਅੱਗਾਂ ਲਾਈਆਂ। ਪਹਿਲਾਂ ਸ਼ਬਨਮ ਆਈ ਸੀ, ਉਹਨੂੰ ਕਰ ਕਰਾ ਕੇ, ਕਰ ਕਰਾ ਕੇ ਵਿਚਾਰੀ ਨੂੰ ਇਹਨਾਂ ਨੇ ਸੱਤਿਆਨਾਸ਼ ਮਾਰਤਾ। ਤੇਰੀ ਡਾਇਰੀ ਲਿਖੀ ਪਈ ਹੈ, ਤੇਰਾ ਫਲਾਨਾ ਲਿਖਿਆ ਪਿਆ, ਰਿਸ਼ਤੇਦਾਰ ਦੀ ਗੱਲ ਸੁਣਾਉਣਾ।
ਹੂੰ।
ਫਿਰ ਉਹ ਨੀਨਾ ਨੂੰ, ਛੋਟੀ ਨੂੰ ਕਹਿਣ ਲੱਗੇ, ਛੋਟੀ ਕਹਿੰਦੀ, ਮੈਂ ਕਿਹਾ ਜੁੱਤੀ ਲਾਹ ਲਾ ਕੁੱਟ ਇਹਨਾਂ ਨੂੰ। ਤੇ ਮੈਂ ਆਪਣੀ ਕਈ ਵਾਰੀ ਮਾਂ ਨੂੰ ਆਖਿਆ, ਮੈਂ ਕਿਹਾ ਘਰੇ ਕੱਢੋ ਇਹ ਜਿਹੜੀਆਂ, ਮੈਂ ਕਿਹਾ ਰੱਖੀਏ ਚੜੈਲਾਂ।
ਹੂੰ।
ਪਰ ਉਹਨਾਂ ਨੇ ਕੀ ਕੀਤਾ, ਘਰ ਖਰਾਬ ਕਰਤਾ।
ਹੂੰ। ਹੂੰ।
ਆ ਗੁਰਪ੍ਰੀਤ ਮੈਨੂੰ ਮਿਲਿਆ ਮੇਰੀ ਮਾਂ ਦੇ ਜਾਣ ਤੋਂ ਬਾਅਦ 18 ਸਾਲਾਂ 'ਚ ਸਾਰੇ ਘਰ ਦਾ ਸੱਤਿਆਨਾਸ਼ ਮਰ ਗਿਆ, ਹੈ ਜੀ, 5-10 ਕਰੋੜ ਰੁਪਈਆ ਦਾ ਨੁਕਸਾਨ ਕਰ ਗਿਆ।
ਹੂੰ। ਸਹੀ।
ਮੈਂ ਕਿਹਾ ਫੇਰ ਕੀ ਹੋ ਗਿਆ।
ਹੂੰ।
ਸੋ ਐਦਾਂ ਦੇ ਲੋਕ ਰਹੇ ਜਿਹੜੇ ਰਿਸ਼ਤੇਦਾਰ ਹੈ, ਕਦੇ ਕਰੇਚ ਵਾਲੇ ਨੇ ਦੇਰ ਕਿਸੇ ਨੇ ਪੁੱਛਿਆ ਨਹੀਂ, ਹੈ ਜੀ, ਆਪਾਂ ਕੀ ਪਰਵਾਹ ਕਰਦੇ ਹਾਂ।
ਹੂੰ। ਜੀ।
ਪਰ ਮੈਂ ਕਹਿੰਦਾ ਵੀ ਰਿਸ਼ਤੇਦਾਰ ਉਹ ਮਾੜਾ ਜਿਹੜਾ ਤੁਹਾਡੇ ਨਾਲ ਮਾੜਾ ਕਰਕੇ ਜਾਂਦਾ।
ਹੂੰ।
ਤੁਸੀਂ ਘਰ ਦੀ ਚੌਖਟ ਤੇ ਕਿਸੇ ਨੂੰ ਵਾੜੋਗੇ, ਤੁਹਾਡਾ ਘਰ ਖਰਾਬ ਹੋਊਗਾ।
ਜੀ।
ਹੁਣ ਤੁਸੀਂ ਮੈਨੂੰ ਦੱਸੋ ਵੀ ਵਿਆਹ ਕਿਉਂ ਖਰਾਬ ਹੁੰਦੇ ਨੇ? ਆਪਾਂ ਗੱਲ ਸ਼ੁਰੂ ਕਰਤੀ, ਵਿਆਹ ਤਾਂ ਖਰਾਬ ਹੁੰਦੇ ਨੇ ਕਿਉਂਕਿ ਮਾਵਾਂ ਨਹੀਂ ਛੱਡਦੀਆਂ, ਐ ਤੂੰ ਐ ਕਰ ਲੈ, ਤੂੰ ਫਲਾਨਾ ਕਰ ਲੈ, ਤੂੰ ਢਿਮਕਾ ਕਰ ਲੈ, ਆਪਣੀ ਮੁੱਠੀ 'ਚ ਰੱਖੀਦਾ, ਉਹ ਸਾਰੇ ਗੱਲਾਂ ਕੋਈ ਹੈ।
ਉਹ ਤੀਸਰਾ ਬੰਦਾ ਵਿੱਚ। ਹੂੰ।
ਤੋ ਇਹੀ ਗੱਲਾਂ ਨਾਲ ਘਰ ਖਰਾਬ ਹੁੰਦੇ। ਮੈਂ ਗੱਲ ਕਹੀ ਸੀ ਵੀ ਰਿਸ਼ਤੇਦਾਰ ਤੇ ਕੁੱਤੇ ਘਰ ਨਹੀਂ ਵਾੜਨੇ। ਅੱਗ ਉਹਨਾਂ ਨੂੰ ਲੱਗੀ ਹੈ ਜਿਨ੍ਹਾਂ ਨੇ ਕੀਤਾ ਕੁਛ।
ਹੂੰ। ਹੂੰ।
ਤੇ ਉਹ ਗਲਤ ਵੇ ਦੇ ਵਿੱਚ।
ਮੈਂ ਕਿਹਾ ਵੀ ਸੱਚ ਤਾਂ ਇਹੀ ਹੈ, ਸੱਚ ਇਹੀ ਹੈ, ਮੰਨਣਾ ਮੰਨ ਲਓ। ਅੱਜ ਮੈਨੂੰ ਵਿਕਰਾਂਤ ਗੁਪਤੇ ਦਾ ਫੋਨ ਆਇਆ, ਉਹਨੇ ਗੱਲ ਛੇੜ ਕੇ ਮੈਂ ਕਿਹਾ ਮੰਨੋ ਵੀ ਮੈਂ ਗਲਤੀ ਕੀਤੀ ਹੈ, ਜੇ ਮੈਂ ਗਲਤੀ ਕੀਤੀ ਹੈ ਤਾਂ ਮੈਂ ਮੰਨੂਗਾ, ਹਾਂ ਭਾਈ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਰੱਬ ਮਾਫ ਕਰ ਦੇ, ਤੂੰ ਵੀ ਮਾਫ ਕਰ ਦੇ, ਠੀਕ ਹੈ।
ਹੂੰ। ਹਾਂਜੀ।
ਮੰਨੋ ਕਿ ਮੈਂ ਗਲਤੀ ਕੀਤੀ ਹੈ, ਮੈਂ ਮਾੜਾ ਬੋਲਿਆ, ਕੋਈ ਗੱਲ ਨਹੀਂ, ਗਲਤੀ ਹੋ ਗਈ, ਮਾਫ ਘਰ ਤੋਂ, ਗੁਰੂ ਘਰ ਤੋਂ ਮਾਫੀ ਮੰਗ ਲਈ, ਹੋ ਗਿਆ।
ਹੂੰ। ਜੀ।
ਸੋ ਇਹ ਗੱਲਾਂ ਨੇ ਨਾ, ਗੱਲਾਂ ਦਾ ਕੋਈ ਮੀਨਿੰਗ ਨਹੀਂ ਹੈ, ਪਰ ਜਿਹੜੀ ਗੱਲ ਸੱਚ ਹੈ ਉਹ ਸੱਚ ਹੈ, ਉਹਨੂੰ ਹਜਮ ਕਰਨਾ ਸਿੱਖੋ ਜ਼ਿੰਦਗੀ, ਆਪਣੇ ਨੂੰ ਠੀਕ ਕਰੋ ਕਿ ਨਹੀਂ ਇੱਥੇ ਮੈਂ ਗਲਤੀ ਕੀਤੀ ਸੀ।
ਹੂੰ। ਹੂੰ। ਸਹੀ।
ਅੱਜ ਵਿਕਰਾਂਤ ਗੁਪਤੇ ਨਾਲ ਕਪਿਲ ਦੀਆਂ ਗੱਲਾਂ ਚੱਲ ਪਈਆਂ, ਮੈਂ ਕਿਹਾ ਉਹਨੂੰ ਪੁੱਛ ਵੀ ਇਹਨੇ ਜੋ ਕੀਤਾ ਠੀਕ ਕੀਤਾ, ਇਹ ਮੰਨਦਾ ਕਿਉਂ ਨਹੀਂ ਵੀ ਹਾਂ ਮੈਂ yograj singh ਦਾ ਨੁਕਸਾਨ ਮੇਰੇ ਤੋਂ ਹੋਇਆ ਹੈ, ਕੋਈ ਗੱਲ ਨਹੀਂ, ਤੂੰ ਮੰਨ ਲੈ ਤੇ ਰੱਬ ਤੈਨੂੰ ਮਾਫ ਕਰ ਦੂਗਾ, ਮੈਂ ਤੈਨੂੰ ਮਾਫ ਕੀਤਾ ਹੀ ਕੀਤਾ।
ਹੂੰ। ਹੂੰ। ਹੂੰ।
ਮੇਰੀ ਗੱਲ ਸਮਝ? ਸੋ ਇਹੀ ਗੱਲ ਘਰਦਿਆਂ ਨੂੰ ਮੈਂ ਕਹੀ ਹੈ, ਮੈਂ ਕਿਹਾ ਜੇ ਤੁਸੀਂ ਲੋਕਾਂ ਦੀ ਸੁਣੋਗੇ ਤਾਂ ਫਿਰ ਤੁਹਾਡਾ ਕੱਖ ਨਹੀਂ ਰਹਿਣਾ, ਤੇ ਜੇ ਤੁਸੀਂ ਇਹ ਮੰਨੋਗੇ ਕਿ ਮੇਰਾ ਜਿਹੜਾ ਘਰ ਦਾ ਜਿਹੜਾ ਵੱਡਾ ਜੀ ਹੈ, ਬਾਈ ਜੀ ਹੈ, ਤੁਹਾਡਾ ਘਰ ਦਾ ਜਿਹੜਾ ਜੋ ਵੀ ਹੈ ਉਹ ਤਕੜਾ ਹੈ, ਬਸ ਗੱਲ ਇੱਥੇ ਮੁੱਕ ਗਈ।
ਹੂੰ। ਜੀ। ਜੀ, ਸਹੀ ਗੱਲ ਹੈ।
ਗੱਲਾਂ ਦੋ ਹੀ ਨੇ, ਹਨਾ। ਸੋ ਆਹ ਮੈਂ ਗੱਲ ਤਾਂ ਕਹਿਣਾ ਚਾਹੁੰਦਾ ਸੀ ਵੀ ਇਹ ਹੁਣ ਤੁਹਾਡੇ ਕੋਲ ਇੰਨਾ ਗੱਲਾਂ ਮਿਲ ਗਈਆਂ, ਐਜ਼ it is release ਕਰ ਦਿਓ, ਲੋਕਾਂ ਨੂੰ ਪਤਾ ਲੱਗ ਜਾਊਗਾ ਹਾਂ ਵੀ yograj singh ਕੀ ਕਹਿਣਾ ਚਾਹੁੰਦਾ।
ਬਿਲਕੁਲ ਬਿਲਕੁਲ ਬਾਪੂ। ਸਹੀ ਗੱਲ ਹੈ ਬਾਪੂ ਜੀ।
ਰਿਸ਼ਤੇਦਾਰ ਉਹ ਮਾੜਾ ਜਿਹੜਾ ਮਾੜਾ ਕੰਮ ਕਰੇ, ਰਿਸ਼ਤੇਦਾਰ ਉਹ ਕੁੱਤਾ ਜਿਹੜਾ ਘਰ 'ਚ ਘਰ ਆ ਕੇ ਪਾੜ ਪਾਵੇ, ਘਰ ਤੋੜੇ।
ਜੀ। ਹੂੰ।
ਦੋਸਤ ਉਹ ਚੰਗਾ ਜਿਹੜਾ ਘਰ ਨੂੰ ਜੋੜੇ, ਜਿਹੜਾ ਰੁੱਸਿਆਂ ਨੂੰ ਮਨਾਵੇ, ਜਿਹੜਾ ਡਿੱਗੇ ਨੂੰ ਚੱਕੇ, ਜਿਹੜਾ ਮੋਢਿਆਂ ਤੇ ਚੱਕੇ।
ਹੂੰ। ਹੂੰ। ਜੀ।
ਮੈਂ ਠੀਕ ਕਹਿੰਦਾ ਹੈ?
ਜੀ। ਬਿਲਕੁਲ।
ਚੰਗੇ ਮਾੜੇ ਤਾਂ ਦੁਨੀਆ ਬਹੁਤ ਪਏ ਨੇ, ਜਿਹੜੇ ਚੰਗੇ ਨੇ ਚੰਗੇ ਨੇ।
ਜੀ।
ਸੋ ਜਿਹੜੇ ਮਾੜੇ ਨੇ ਮਾੜੇ ਨੇ, ਉਹ ਮੰਨਣ ਵੀ ਹਾਂ ਵੀ ਅਸੀਂ ਕੀਤਾ ਹੈ।
ਜੀ।
ਹੁਣ ਇਹ ਗੱਲ ਹੋ ਗਈ ਵੀ ਹੁਣ ਕਹਿਣਾ ਕੁਛ ਨਹੀਂ, ਜਾਓ ਆਪੇ ਬੀਜ ਆਪੇ ਖਾ, ਨਾਨਕ ਹੁਕਮੀ ਆਵੇ ਜਾ।
ਆਵੇ ਜਾ।
ਸੋ ਜਿਸ ਬੰਦੇ ਨੇ ਲਿਖਤਾ ਨਾ ਆਰਟੀਕਲ, ਜਾ ਭਾਈ ਰੱਬ ਤੇਰਾ ਭਲਾ ਕਰੇ, ਤੂੰ ਜਾਣੇ ਤੇ ਗੁਰੂ ਜਾਣੇ, ਬਸ ਇੰਨੀ ਗੱਲ।
ਹੂੰ। ਸਹੀ ਗੱਲ ਹੈ। ਚਲੋ ਬਹੁਤ ਵਧੀਆ ਬਾਪੂ ਜੀ।
ਮੈਨੂੰ ਉਮੀਦ ਆ ਤੁਹਾਨੂੰ ਸਾਰੇ ਜਵਾਬ ਸਾਰੇ ਮਿਲ ਗਏ ਹੋਣੇ।
ਤੁਹਾਡਾ
ਤੁਹਾਡਾ ਫੋਨ ਵੀ ਵਿੱਚ ਵੱਜ ਰਿਹਾ, ਮੈਨੂੰ ਪਤਾ ਕਿ ਤੁਹਾਡਾ ਸ਼ੂਟ ਦਾ ਟਾਈਮ ਵੀ ਹੋ ਰਿਹਾ ਉੱਧਰ ਹੈ ਨਾ, ਤੁਸੀਂ ਸੈੱਟ 'ਤੇ ਪਹੁੰਚਣਾ। ਟਾਈਮ ਵੀ ਮੈਨੂੰ ਪਤਾ ਕਿ ਤੁਸੀਂ ਅੱਜ ਲਿਮਟਿਡ ਟਾਈਮ ਦਿੱਤਾ ਸੀਗਾ ਮੈਨੂੰ ਕਿਹਾ ਸੀਗਾ ਕਿ ਆਪਾਂ satti ਸ਼ੂਟ 'ਤੇ ਜਾਣਾ, ਇਸ ਕਰਕੇ ਆਪਣੇ ਕੋਲ ਟਾਈਮ ਥੋੜ੍ਹਾ ਜਿਹਾ ਲਿਮਟਿਡ ਹੀ ਹੈ ਅਤੇ ਆਪਾਂ ਉਸ ਦੌਰਾਨ ਹੀ ਗੱਲ ਕਰ ਲਈ। ਮੈਨੂੰ ਇਹ ਸੀਗਾ ਕਿ ਆਹ ਜਿਹੜਾ ਆਰਟੀਕਲ ਛਪਿਆ ਅਤੇ ਇਹਦੇ ਉੱਤੇ ਜ਼ਰੂਰ ਗੱਲ ਕਰਨੀ ਬਣਦੀ ਹੈ, ਕਿਉਂਕਿ ਇਹ ਫਿਰ ਨੈਗੇਟਿਵਿਟੀ ਸਪਰੈਡ ਕਰਦਾ ਸਾਰੇ ਪਾਸੇ।
ਉਹ ਘਰਦਿਆਂ ਨੂੰ ਵੀ ਗੁੱਸਾ ਚੜਿਆ ਇਸ ਗੱਲ ਦਾ ਵੀ ਇਹ ਕੌਣ ਆ ਬੰਦਾ। ਮੈਂ ਕਿਹਾ ਤੁਸੀਂ ਕੁਛ ਨਹੀਂ ਕਹਿਣਾ ਇਹਨੂੰ, ਮੈਂ ਆਪੇ ਗੱਲ ਕਰ ਲੂੰਗਾ।
ਹੂੰ। ਹੂੰ।
ਫਿਰ ਚਲੋ ਤੁਸੀਂ ਗੱਲ ਪੁੱਛ ਹੀ ਲਈ, ਹੁਣ ਗੱਲ ਸਾਰੇ ਸੁਣੀ ਲੈਣੀ, ਗੱਲ ਮੁੱਕ ਗਈ, ਆਪਾਂ ਲੈਣਾ ਕੀ ਹੈ, ਉਹ ਵੀ ਤੁਰੇ ਫਿਰਦੇ ਤੇ ਕੋਈ ਗੱਲ ਨਹੀਂ, ਜਾ ਮੌਜਾਂ ਮਾਰ, ਗੱਲ ਮੁੱਕ ਗਈ, ਠੀਕ ਹੈ ਨਾ।
ਜੀ। ਸਹੀ। ਸਹੀ ਗੱਲ। ਚਲੋ ਸਹੀ ਹੈ।
ਆਹ ਗੱਲ।
ਚਲੋ thank you so much ਬਾਪੂ ਜੀ, ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕ ਤੇ ਬੈਸਟ ਵਿਸ਼ਿਜ਼ ਹੈ ਤੁਹਾਡੇ ਫਿਲਮ
ਫਿਲਮ ਦੇ ਲਈ
ਮਹਾਰਾਜ ਜੀ
ਦੇ ਲਈ, ਤੇ
ਤੇ ਗੁੱਡ ਲੱਕ ਹੈ ਜੀ।
ਸ਼ੁਕਰ ਦਾਤਾ, ਸ਼ੁਕਰ ਦਾਤਾ, ਸ਼ੁਕਰ ਦਾਤਾ, ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਗੁੱਡ ਲੱਕ ਹੈ ਜੀ। ਜੀ, ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਸ਼ੁਕਰ ਸ਼ੁਕਰ ਦਾਤਾ।
ਸੋ ਕਿਵੇਂ ਦੀ ਲੱਗੀ ਇਹ ਮੁਲਾਕਾਤ ਬਾਪੂ yograj singh ਜੀ ਦੇ ਨਾਲ, ਵੀਡੀਓ ਥੱਲੇ ਕਮੈਂਟ ਕਰਕੇ ਜਰੂਰ ਦੱਸਿਓ, ਤੇ ਚੈਨਲ ਸਤਰੰਗ ਨੂੰ ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਆਗਿਆ, ਧੰਨਵਾਦ।